Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਕਿਸਾਨੀ ਮੁੱਦਿਆਂ ਨੂੰ ਲੈ ਕੇ, ਕਿਉਂਕਿ ਕਿਸਾਨ ਲਗਾਤਾਰ ਡਟੇ ਹੋਏ ਨੇ ਸ਼ੰਭੂ ਬੈਰੀਅਰ ਤੇ ਅਤੇ ਨਾਲ ਖਨੌਰੀ ਬਾਰਡਰ ਦੇ ਉੱਤੇ। ਅੱਜ ਵੀ ਵੱਡੇ ਐਕਸ਼ਨ ਕੀਤੇ ਗਏ ਨੇ, ਟੋਲ ਪਲਾਜ਼ੇ ਵੀ ਬੰਦ ਰਖਾਏ ਗਏ ਤੇ ਰੇਲਾਂ ਤੇ ਵੀ ਧਰਨੇ ਦਿੱਤੇ ਗਏ। ਪਹਿਲਾਂ ਇਹ ਸੀ ਕਿ ਕੁਝ ਗਰੁੱਪ ਦਿੱਲੀ ਵੱਲ ਮਾਰਚ ਕਰਨਗੇ ਤੇ ਬਾਕੀ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਵੱਡੀਆਂ, ਉਗਰਾਹਾਂ ਗਰੁੱਪ, ਲੱਖੋਵਾਲ, ਰਾਜੇਵਾਲ, ਇਹ ਸਾਰਿਆਂ ਬਾਰੇ ਇਹ ਸੀਗਾ ਕਿ ਇਹ ਇਸ ਅੰਦੋਲਨ ਦਾ ਹਿੱਸਾ ਨਹੀਂ ਬਣਨਗੇ। ਪਰ ਅੱਜ ਵੱਡੀ ਸਪੋਰਟ ਦਿੱਤੀ ਹੈ ਇਹਨਾਂ ਗਰੁੱਪਾਂ ਨੇ ਤੇ ਸਰਕਾਰ ਨੂੰ ਇੱਕ ਤਰ੍ਹਾਂ ਨਾਲ ਚੁਕੰਨਾ ਕਰ ਦਿੱਤਾ। ਇਸੇ ਚੱਕਰ ਦੇ ਵਿੱਚ ਹੀ ਅੱਜ ਮੀਟਿੰਗ ਵੀ ਹੋਣ ਜਾ ਰਹੀ ਹੈ ਕੇਂਦਰੀ ਮੰਤਰੀਆਂ ਨਾਲ ਕਿਸਾਨ ਆਗੂਆਂ ਦੀ। ਨਾਲ ਦੀ ਨਾਲ ਇੱਕ ਪਾਸੇ ਗੱਲਬਾਤ ਚੱਲ ਰਹੀ ਹੈ, ਦੂਜੇ ਪਾਸੇ ਕਿਸਾਨੀ ਉੱਤੇ ਹਮਲੇ ਵੀ ਕੀਤੇ ਜਾ ਰਹੇ ਨੇ, ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਬੰਦ ਕੀਤੇ ਜਾ ਰਹੇ ਨੇ, ਕਾਫੀ ਤਰ੍ਹਾਂ ਦਾ ਰੌਲਾ ਰੱਪਾ। ਵਿੱਚ ਹਰਿਆਣਾ ਸਰਕਾਰ ਦਾ ਵੀ ਮਾਮਲਾ ਆ ਗਿਆ ਕਿ ਪੰਜਾਬ ਕਾਂਗਰਸ ਦੇ ਆਗੂਆਂ ਨੇ ਮੰਗ ਕੀਤੀ ਹੈ ਕਿ ਹਰਿਆਣਾ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਨਿਲ ਵਿਜ, ਉਹਦੇ ਉੱਤੇ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਆ ਕੇ ਗੋਲਾਬਾਰੀ ਵੀ ਕੀਤੀ ਆ, ਅੱਥਰੂ ਗੈਸ ਦੇ ਗੋਲੇ ਵੀ ਛੱਡੇ ਨੇ, ਇਹ ਉਹਨਾਂ ਦਾ ਇਤਰਾਜ਼ ਆ ਤੇ ਪੰਜਾਬ ਸਰਕਾਰ ਵੱਲੋਂ ਹਜੇ ਚੁੱਪੀ ਧਾਰਨ ਕੀਤੀ ਹੋਈ ਆ। ਮੇਰੇ ਨਾਲ ਨੇ ਪੰਜਾਬੀ ਚਿੰਤਕ ਡਾਕਟਰ ਪਿਆਰਾ ਲਾਲ ਗਰਗ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਸਾਰੇ ਇਹ ਮਸਲੇ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਆ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਇਹ ਬਹੁਤ ਬਹੁਤ।
ਡਾਕਟਰ ਸਾਹਿਬ, ਪਹਿਲੀ ਸਵਾਲ ਇਹ ਹੈ ਕਿ ਕੁਝ ਲੋਕ ਕਹਿੰਦੇ ਨੇ ਕਿ ਇਸ ਅੰਦੋਲਨ ਪਿੱਛੇ ਕਿਸੇ ਤਾਕਤ ਦਾ, ਕਿਸੇ ਪਾਰਟੀ ਦਾ ਹੱਥ ਹੈ। ਮਨਜਿੰਦਰ ਸਿਰਸਾ ਨੇ ਵੀ ਕਿਹਾ, ਉਹਨਾਂ ਦਾ ਇੱਕੋ ਹੀ ਤਰਕ ਹੈ ਕਿ ਚੋਣਾਂ ਬਿਲਕੁਲ ਨੇੜੇ ਨੇ, ਚੋਣਾਂ ਦੇ ਬਿਲਕੁਲ ਜਦੋਂ ਨੇੜੇ ਹੋਣ ਐਡਾ ਵੱਡਾ ਸੰਘਰਸ਼ ਨਹੀਂ ਕਰੀਦਾ। ਕੀ ਕਹਿਣਾ ਤੁਹਾਡਾ ਇਸ ਬਾਰੇ?
ਤਾਂ ਜਿਹੜੇ ਸਿਰਸਾ ਹੋਰੀ ਕਰ ਰਹੇ ਉਹਨਾਂ ਨੂੰ ਤਾਂ ਫਾਇਦਾ ਹੋ ਰਿਹਾ, BJP ਦੇ ਨੇ ਉਹ। BJP ਨੂੰ ਤਾਂ ਫਾਇਦਾ ਹੋ ਰਿਹਾ ਦਿਖਾ ਕੇ ਪੂਰੇ। ਪਹਿਲਾਂ ਰਾਮ ਮੰਦਿਰ ਦੇ ਵਿੱਚ BJP ਦਾ ਕੋਈ ਬਹੁਤਾ ਜਿੱਡਾ ਬਣਾਉਣਾ ਚਾਹੁੰਦੇ ਸੀ, ਨਹੀਂ ਬਣਿਆ, ਇਹ ਆਪਾਂ ਨੂੰ ਸਭ ਨੂੰ ਪਤਾ ਹੀ ਹੈ, ਕਿਉਂਕਿ ਸ਼ੰਕਰਾਚਾਰੀਆ ਦੀ ਗੱਲ ਨਹੀਂ ਮੰਨੀ, ਚਾਰਾਂ ਦੀ ਨਹੀਂ ਮੰਨੀ। ਫਿਰ ਜਿਹੜਾ ਸੀ ਪਿਛਲੇ ਸਾਲ ਕਿਸਾਨ ਅੰਦੋਲਨ 'ਚ ਸਭ ਨੂੰ ਪਤਾ ਸੀ ਵੀ ਦੋ ਸਾਲ ਪਹਿਲਾਂ ਹਾਰ ਕੇ ਮੋਦੀ ਸਾਹਿਬ, ਇੱਕੋ ਹੀ ਇੱਕੋ ਹੀ ਮਾਮਲਾ ਜਿੱਥੇ ਮੋਦੀ ਸਾਹਿਬ ਝੁਕੇ ਸੀਗੇ, ਵਾਪਸ ਲਿਆ ਸੀ। ਸੋ ਹੁਣ ਉਹਨਾਂ ਨੇ ਇਹ ਦਿਖਾਉਣਾ ਸੀ ਚੋਣਾਂ ਦੇ ਨੇੜੇ ਕਿ ਮੋਦੀ ਸਾਹਿਬ ਬਹੁਤ ਤਕੜੇ ਨੇ, ਆਹ ਖਾਲਿਸਤਾਨੀ ਨੇ, ਇਹ ਤੁਹਾਨੂੰ ਖਰਾਬ ਕਰਨਾ ਚਾਹੁੰਦੇ ਨੇ। ਅਰੇ ਪੰਨੂ ਪੰਧੇਰ ਦੀ ਜਥੇਬੰਦੀ ਜਿਹੜੀ ਸਭ ਤੋਂ ਅੱਗੇ ਲੀਡ ਕਰੀ ਹੈ, ਛੱਬੀ ਜਨਵਰੀ ਨੂੰ ਪੁਰਾਣੇ ਅੰਦੋਲਨ ਦੇ ਵਿੱਚ ਵੀ ਇਹ ਲਾਲ ਕਿਲੇ 'ਚ ਧੱਕੇ ਨਾਲ ਗਈ ਸੀ। ਸਾਰਾ ਸੰਯੁਕਤ ਕਿਸਾਨ ਮੋਰਚਾ ਪੈਰੀਂ ਪੱਗ ਰੱਖਣ ਤੱਕ ਗਿਆ ਸੀ ਇਹਨਾਂ ਦੇ। ਇਹ ਕਹਿੰਦੇ ਨਹੀਂ, ਮੈਂ ਵੀਡੀਓ ਸੁਣੇ ਨੇ।
ਓਕੇ,
ਸੋ ਇਹ ਉਦੋਂ ਧੱਕੇ ਨਾਲ ਗਏ ਸੀ, ਉਦੋਂ ਮੁੜ ਕੇ ਉੱਥੇ ਖੜੇ ਵੀ ਨਹੀਂ। ਜਾਂ ਤਾਂ ਉੱਥੇ ਅਰੈਸਟ ਕਰਾਉਂਦੇ ਨੇ, ਇਹਨਾਂ ਕੋਲ ਕੈਡਰ ਬਹੁਤ ਵੱਡਾ ਹੈ, ਸਿਆਣੇ ਬੜੇ ਨੇ ਬੰਦੇ, ਫਿਰ ਉੱਥੇ ਅਰੈਸਟ ਕਰਾਉਂਦੇ ਨਾ, ਟੁੱਟ ਕੇ ਖੜਦੇ। ਤੁਸੀਂ ਆਪਦੇ ਭਾਈਆਂ ਨਾਲੋਂ ਟੁੱਟ ਕੇ ਕਹਿੰਦੇ ਵੀ ਅਸੀਂ ਤਾਂ ਲੜਾਂਗੇ, ਤੁਸੀਂ ਚਲੇ ਗਏ। ਇਦੋਂ ਤਾਂ ਫਿਰ ਕੂਕੇ ਚੰਗੇ ਰਹੇ। ਕੂਕਿਆਂ ਨੇ ਜਾ ਕੇ ਅਹ ਵੱਧ ਕਰਤਾ ਉਹਨਾਂ ਦਾ ਬੁੱਚੜਾਂ ਦਾ, ਵੀ ਗਊ ਗਊਆਂ ਦਾ ਉਹ ਕਰ ਰਹੇ ਸੀਗੇ, ਬੁੱਚੜਖਾਨਾ ਸੀ। ਤੇ ਹਾਲਾਂਕਿ ਉਹ ਵੱਖਰੇ ਹੋ ਕੇ ਗਏ ਸੀ, ਪਰ ਉਹ ਤੋਪਾਂ ਦੇ ਅੱਗੇ ਖੜ ਗਏ। ਔਰ ਇੱਕ ਨੂੰ ਕਹਿੰਦੇ ਤੂੰ ਤਾਂ ਮਧਰਾ ਹੈ, ਉਹ ਪੱਥਰ ਚੱਕ ਲਿਆ, ਕਹਿੰਦਾ ਹੁਣ ਤਾਂ ਨਹੀਂ ਮਧਰਾ।
ਇੱਕ ਬੱਚੇ ਨੇ ਦਾੜ੍ਹੀ ਫੜ ਲਈ ਉਹਦੀ ਕੌਵਨ ਦੀ। ਸੋ ਜਾਂ ਤਾਂ ਹਿੰਮਤ ਕਰਦੇ ਨਾ, ਫਿਰ ਜੇ ਡਿਫਰ ਕਰਕੇ ਗਏ ਸੀ ਉੱਥੇ ਅਰੈਸਟਾਂ ਦੇ ਦਿੰਦਾ, ਵੱਡਾ ਕੈਡਰ ਸੀ, ਕੋਈ ਫਰਕ ਨਹੀਂ ਪੈਂਦਾ ਸੀ। ਇਹ ਤਾਂ ਜ਼ਮਾਨਤਾਂ ਵੀ ਨਹੀਂ ਕਰਾਈਆਂ ਜਿਹੜੇ ਲਾਲ ਕਿਲੇ 'ਚ ਫਸ ਗਏ, ਜ਼ਮਾਨਤਾਂ ਐਸਕੇਐਮ ਵਾਲੇ ਕਰਾਉਂਦੇ ਰਹੇ। ਸੋ ਇਹ ਗੱਲ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ। ਅਗਲੀ ਗੱਲ, ਉਹ ਗਏ ਵੀ ਤਿੰਨ ਹਫ਼ਤੇ ਬਾਅਦ ਸੀ। ਉਦੋਂ ਅਗਲੀ ਗੱਲ, ਉਹਨਾਂ ਨੂੰ ਜਗ੍ਹਾ ਵੀ ਦਿੱਲੀ 'ਚ ਦਿੱਤੀ ਸੀ। ਦਿੱਲੀ 'ਚ ਜਗ੍ਹਾ ਕਿਹਨੇ ਦਿੱਤੀ ਹੋਊਗੀ? ਉਹਨਾਂ ਨੂੰ ਸਭ ਤੋਂ ਅੱਗੇ
ਨਹੀਂ, ਤੁਹਾਡਾ ਮਤਲਬ ਇਹ ਹੈ ਵੀ BJP ਦਾ ਵੀ ਹੱਥ ਹੋ ਸਕਦਾ ਇਸ ਸਾਰੇ ਵੱਡੇ ਅੰਦੋਲਨ ਪਿੱਛੇ?
ਕਿਉਂ ਨਹੀਂ? ਮੈਂ ਕਹਿੰਦਾ ਹਾਥੀ ਉਹਨਾਂ ਨੂੰ, ਕਿਉਂਕਿ ਫਾਇਦਾ ਹੀ ਉਹਨਾਂ ਨੂੰ ਆ। ਹੋਰ ਦੱਸੋ ਤੁਸੀਂ, ਹੋਰ ਤਾਂ ਕਿਸੇ ਨੂੰ ਫਾਇਦਾ ਹੀ ਨਹੀਂ।
ਨਹੀਂ, ਪਰ ਪਰ ਹਰਿਆਣਾ ਦੇ ਵਿੱਚ ਤਾਂ BJP ਦੀ ਕਿਰਕਰੀ ਵੀ ਹੋ ਗਈ ਡਾਕਟਰ ਸਾਹਿਬ ਬਹੁਤ ਜ਼ਿਆਦਾ, ਤੇ ਏਦਾਂ ਕਿਸਾਨਾਂ ਤੇ।
ਇਸ ਵੇਲੇ ਸੁਣੋ, ਮੈਂ ਨਹੀਂ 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 ਮੈਂ ਮੈਂ ਆਉਣਾ ਮੈਂ ਆਉਣਾ ਇਹ ਕੋਈ ਕਿਰਕਰੀ ਨਹੀਂ ਹੋ ਰਹੀ।
ਜੀ।
ਇਹ ਤਾਂ ਬਲਕਿ ਦਿਖਾਇਆ ਜਾ ਰਿਹਾ ਵੀ ਦੇਖ ਲਓ, ਐਡੇ ਐਡੇ ਅਸੀਂ ਬੈਰੀਕੇਡ ਖੜੇ ਕਰਤੇ ਤਾਂ ਵੀ ਤੋੜ ਰਹੇ ਨੇ, ਇਹ ਬੜੇ ਖੂੰਖਾਰ ਨੇ। ਦਿੱਲੀ ਦੇ ਵਿੱਚ ਪ੍ਰਚਾਰ ਹੋ ਰਿਹਾ ਵੀ ਹੁਣ ਅਸੀਂ ਐਤਕੀ ਅਵੇਸਲੇ ਨਹੀਂ ਹੈਗੇ, ਤੁਸੀਂ ਆਪਦਾ ਪਾਣੀ ਜਮ੍ਹਾਂ ਕਰਕੇ ਰੱਖੋ। ਫਲਾਣ ਦੱਸੋ, ਦਿੱਲੀ 'ਚ ਤਾਂ ਅਜੇ ਗਏ ਨਹੀਂ, ਪਾਣੀ ਜਮ੍ਹਾਂ ਕਰਕੇ ਰੱਖੋ, ਐਂ ਕਰਕੇ ਰੱਖੋ, ਐਤਕੀ ਅਸੀਂ ਇਹਨਾਂ ਨੂੰ ਆਹ ਕਰਾਂਗੇ। ਇਹ ਪੂਰੇ ਮੁਲਕ ਨੂੰ ਦੱਸਿਆ ਜਾ ਰਿਹਾ ਵੀ ਇਹ ਪੰਜਾਬੀ, ਇਹ ਸਿੱਖ, ਇਹ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਅਸੀਂ ਮੰਨ ਗਏ, ਉਹਨਾਂ ਨੂੰ ਹੀ ਫਾਇਦਾ। ਨਾ ਤਾਂ ਇਹਦੇ ਚ I N D A ਗੱਠਜੋੜ ਨੂੰ ਫਾਇਦਾ, ਨਾ ਇਹਦੇ ਚ ਆਪੋਜੀਸ਼ਨ ਪਾਰਟੀਆਂ ਨੂੰ ਕਿਸੇ ਨੂੰ ਫਾਇਦਾ, ਚਾਹੇ ਉਹ ਕਾਂਗਰਸ ਹੋਵੇ ਚਾਹੇ ਉਹ ਆਪ ਹੋਵੇ, ਕਿਸੇ ਨੂੰ ਨਹੀਂ ਫਾਇਦਾ ਇਸ ਅੰਦੋਲਨ 'ਚ। ਇਸ ਅੰਦੋਲਨ ਦਾ ਜੇ ਕੋਈ ਫਾਇਦਾ, ਕਿਉਂਕਿ ਇਹਨੂੰ ਸਿੱਖ ਵਰਸਸ ਪੰਜਾਬੀ ਵਰਸਸ ਬਾਕੀ ਬਣਾਉਣਾ, ਉਹਨੂੰ BJP ਨੂੰ ਫਾਇਦਾ, ਹੋਰ ਤਾਂ ਕਿਸੇ ਨੂੰ ਫਾਇਦਾ ਹੀ ਨਹੀਂ। ਇਹ ਅਗਲੀ ਗੱਲ, ਜੇ ਇਸ ਅੰਦੋਲਨ ਦੇ ਵਿੱਚ ਹੁਣ ਪਿੱਛੇ ਦੀ ਗੱਲ ਮੈਂ ਤਾਂ ਕਹਿਣਾ ਹੁਣ ਮੈਂ ਇਸ ਸਵਾਲ ਤੇ, ਇਹ ਜਿਹੜਾ ਬਾਕੀ ਸੰਯੁਕਤ ਕਿਸਾਨ ਮੋਰਚਾ ਐਡਾ ਵੱਡਾ ਮੋਰਚਾ ਹੈ, ਇਹ ਜਿਹਨਾਂ ਮੰਗਾਂ ਦਾ ਤੈਅ ਹੋਇਆ ਸੀ ਉਹਨਾਂ ਨਾਲ ਹੋਇਆ ਸੀ, ਪੰਨੂ ਪੰਧੇਰ ਦੀ ਜਥੇਬੰਦੀ ਨਾਲ ਤਾਂ ਤੈਅ ਹੀ ਨਹੀਂ ਹੋਇਆ ਸੀ, ਕਿਉਂਕਿ ਤਾਂ ਚਲੇ ਗਏ ਸੀ ਉਦੋਂ, ਤਾਂ ਇਹ ਤਾਂ ਰਹੇ ਹੀ ਨਹੀਂ ਸੀ, ਇਹਨਾਂ ਦਾ ਕੱਖ ਨਹੀਂ ਰਿਹਾ ਸੀ ਉੱਥੇ, ਇਹਨਾਂ ਦਾ ਮੈਦਾਨ ਹੀ ਖਾਲੀ ਹੋ ਗਿਆ, ਤੇ ਇਹਨਾਂ ਤਾਂ ਕੁੱਟਣਾ ਪਏ ਸੀ, ਇਹਨਾਂ ਤਾਂ ਟੈਂਟ ਦੇ ਉੱਤੇ ਵੀ ਦੂਜਿਆਂ ਨੇ ਰਾਖੀ ਕਰੀ। ਸੋ ਇਸ ਕਰਕੇ ਜਿਨ੍ਹਾਂ ਨੇ
ਚਲੋ ਡਾਕਟਰ ਸਾਹਿਬ, ਆਪ ਮੰਗਾਂ ਮੰਗਾਂ ਰੱਖਣ ਦਾ ਤਾਂ ਸਭ ਨੂੰ ਹੱਕ ਹੈ ਜੀ, ਕੋਈ ਵੀ ਰੱਖ ਸਕਦਾ, ਚਾਹੇ ਉਸ ਮੌਕੇ ਮੋਰਚੇ ਦਾ ਹਿੱਸਾ ਸੀ ਜਾਂ।
ਮੈਂ ਨਾ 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 ਮੈਂ ਮੈਂ ਇਹ ਗੱਲ ਕਹਿ ਨਹੀਂ ਰਿਹਾ ਹੱਕ ਹੈ, ਮੈਂ ਇਹ ਨਹੀਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਵੀ ਜਿਹੜੀਆਂ ਮੰਗਾਂ ਇਹ ਕਹਿੰਦੇ ਨੇ ਇਹ ਮੰਗਾਂ ਉਹਨਾਂ ਦੀਆਂ ਸੀ, ਉਹਨਾਂ ਨੇ ਫੈਸਲਾ ਕਰਨਾ ਹੈ। ਹੁਣ ਮੰਨ ਲਓ, ਹੁਣ ਤੁਸੀਂ ਕਹਿੰਦੇ ਹੋ ਹੱਕ ਹੈ, ਲਖੀਮਪੁਰ ਖੀਰੀ ਦੇ ਉੱਤੇ ਇਹ ਫੈਸਲਾ ਕਰ ਲੈਣਗੇ, ਦੂਜੇ ਕਹਿਣਗੇ ਅਸੀਂ ਮੰਨਦੇ ਨਹੀਂ। ਆਪਣਾ ਸਰਕਾਰ ਨੇ ਜੇ ਫੈਸਲਾ ਕਰਨਾ ਤਾਂ ਫੈਸਲਾ ਇਹੋ ਜਿਹਾ ਕਰਨਾ ਜਿਹੜਾ ਸਭ ਨੂੰ ਮਨਜ਼ੂਰ ਹੋਵੇ। ਜੇ ਫੈਸਲੇ 'ਚ ਜਿੱਥੇ ਵੱਡੀਆਂ ਧਿਰਾਂ ਬਾਹਰ ਬੈਠੀਆਂ ਨੇ, ਇਹ ਕਹਿੰਦੇ ਅਸੀਂ ਫੈਸਲਾ ਕਰਾਂਗੇ, ਕਰ ਲੈਂਦੇ ਨਾ ਫਿਰ। ਦੂਜੀ ਗੱਲ, ਜੇ ਇਹ ਕਹਿੰਦੇ ਨੇ ਵੀ ਡਬਲਯੂ ਟੀ ਓ ਤੋਂ ਬਾਹਰ ਆ, ਇਹ ਇਹਨਾਂ ਦੇ ਕਹੇ ਤੋਂ ਆਊਗੀ। ਅਗਲੀ ਗੱਲ, ਜੇ ਇਹ ਕਹਿੰਦੇ ਨੇ ਜੀ ਕੇਸ ਇਹ ਕੇਸਾਂ ਕੰਪਨਸੇਸ਼ਨ ਦਿਓ, ਜਿਹੜਾ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਉਹ ਕਹਿੰਦੇ ਸਾਨੂੰ ਤਾਂ ਜਿੰਨੀ ਕੰਪਨਸੇਸ਼ਨ ਤੁਸੀਂ ਦਵਾਉਣਾ ਇਹ ਮਨਜ਼ੂਰ ਹੀ ਨਹੀਂ ਹੈਗੀ, ਕਿਉਂਕਿ ਉਹਦਾ ਸਾਰੀਆਂ ਜਥੇਬੰਦੀਆਂ ਨੇ ਇੰਨੇ ਬੰਦੇ। ਆਪਾਂ ਇੱਕ ਗੱਲ ਸਮਝ ਕੇ ਚੱਲੀਏ, ਇਹ ਐਂ ਇਫਸ ਬਟਸ ਨਾਲ ਨਹੀਂ ਖੋਖਰ ਸਾਹਿਬ ਚੱਲਦੀ ਹੁੰਦੀ। ਸਵਾਲ ਇਹ ਹੈ ਤੁਹਾਡੀ ਤਾਕਤ ਜਿਹੜੀ ਉਹਨਾਂ ਮੰਗਾਂ ਨੂੰ ਦੇ ਪ੍ਰਤੀ ਜੇ ਮੰਨ ਵੀ ਜਾਵੇ ਸਰਕਾਰ, ਤਾਂ ਤੁਹਾਡੀ ਤਾਕਤ ਕਿੰਨੀ ਹੈ ਕਿ ਜਿਨ੍ਹਾਂ ਦੇ ਉੱਤੇ ਲਾਗੂ ਹੋਣੀਆਂ ਨੇ ਉਹ ਮੰਨਣ ਨੂੰ ਤਿਆਰ ਨੇ।
ਇਹ ਜਥੇਬੰਦੀਆਂ ਦੇ ਝਗੜੇ ਹੀ ਚੱਲਦੇ ਨੇ, ਕਿਉਂਕਿ ਜੇ ਜਥੇਬੰਦੀਆਂ ਵੱਖਰੀਆਂ ਨੇ ਉਹ 'ਚੋਂ ਇਕੱਠੇ ਸੀਗੇ, ਇੱਥੇ ਜਥੇਬੰਦੀਆਂ ਵੱਖਰੀਆਂ ਨੇ, ਪਰ ਦੂਜੀਆਂ ਜਥੇਬੰਦੀਆਂ ਜਿਹੜੀਆਂ ਨਾਲ ਨਹੀਂ ਗਈਆਂ, ਉਹਨਾਂ ਨੇ ਸਿਆਣਪ ਕਰਕੇ ਕਿਹਾ ਵੀ ਜੇ ਸਰਕਾਰ ਪਹਿਲਾਂ ਉਗਰਾਹਾਂ ਜਥੇਬੰਦੀ ਨੇ ਬਿਆਨ ਦਿੱਤਾ ਕਿ ਸਰਕਾਰ ਨੂੰ ਆਹ ਬੈਰੀ ਬੁਰੀਕੇਡ ਨਹੀਂ ਲਾਉਣੇ ਚਾਹੀਦੇ, ਬਾਰਾਂ ਤਰੀਕ ਦਾ ਬਿਆਨ ਹੈ, ਮੈਂ ਆਪ ਪੜ੍ਹਿਆ। ਹੁਣ ਉਹਨਾਂ ਨੇ ਕਿਹਾ ਅੱਜ ਅੱਜ ਉਹਨਾਂ ਨੇ ਰੇਲਾਂ ਰੋਕੀਆਂ ਨੇ, ਟੋਲ ਪਲਾਜ਼ੇ ਰੋਕੇ ਨੇ, ਬਾਰਾਂ ਸੋਲਾਂ ਕੇ ਬਾਰਾਂ ਜਗ੍ਹਾ ਤੇ ਰੇਲਾਂ ਰੋਕੀਆਂ ਨੇ ਤੇ ਚਾਰ ਜਗ੍ਹਾ ਤੇ ਟੋਲ ਪਲਾਜ਼ੇ ਰੋਕੇ ਨੇ। ਬਾਕਾਇਦਾ ਜਗ੍ਹਾ ਦੱਸੀ ਆ ਉਹਨਾਂ ਨੇ ਵੀ ਅਸੀਂ ਇੱਥੇ ਰੋਕਿਆ, ਇੱਥੇ ਰੋਕਿਆ, ਇੱਥੇ ਰੋਕਿਆ, ਰਾਜਪੁਰੇ ਵੀ ਰੋਕਿਆ, ਰੇਲਵੇ ਸਟੇਸ਼ਨ। ਸੋ ਜਿਹੜਾ ਉਹ ਜਥੇਬੰਦੀਆਂ ਨੇ, ਉਹਦੇ ਨਾਲ ਡਕੌਂਦਾ ਗਰੁੱਪ ਵੀ ਹੈ ਤੇ ਰਾੜਾ ਸ਼ਾਇਦ ਹੈਗਾ, ਉਹ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਨੇ ਵੀ ਫੈਸਲਾ ਕਰਿਆ ਵੀ ਅਸੀਂ ਇਹਨਾਂ ਦੇ ਮਦਦ 'ਚ, ਉਹ ਤਾਂ ਆਉਣਾ ਹੀ ਹੈ। ਜਦ ਤੁਸੀਂ ਕਿਸਾਨਾਂ ਦੇ ਉੱਤੇ ਚਾਹੇ ਉਹ ਕੁਛ ਵੀ ਕਰਦੇ ਨੇ, ਉਹ ਤਾਂ ਸ਼ਾਂਤਮਈ ਸੀਗੇ ਨਾ। ਇਹ ਤਾਂ ਇੱਕ ਸੱਚ ਹੈ ਕਿ ਜਿਹੜੇ ਜਥੇਬੰਦੀਆਂ ਅੰਦੋਲਨ ਕਰਨ ਗਈਆਂ ਉਹ ਸ਼ਾਂਤਮਈ ਸੀਗੀਆਂ, ਉਹਨਾਂ ਨੇ ਤਾਂ ਕੋਈ ਟੀਅਰ ਗੈਸ ਨਹੀਂ ਨਾ ਚਲਾਈ, ਉਹਨਾਂ ਦਾ ਜਵਾਬ ਭਾਵੇਂ ਦਿੱਤਾ ਹੋਵੇ, ਉਹਨਾਂ ਨੇ ਤਾਂ ਕੋਈ ਡਰੋਨ ਨਹੀਂ ਨਾ ਚਲਾਇਆ, ਉਹਨਾਂ ਦਾ ਡਰੋਨ ਨੂੰ ਘੇਰਿਆ ਬੇਸ਼ੱਕ ਹੋਵੇ, ਉਹਨਾਂ ਨੇ ਤਾਂ ਕੋਈ ਗੋਲੀ ਨਹੀਂ ਨਾ ਚਲਾਈ, ਬੈਰੀਕੇਡ ਉਹਨਾਂ ਨੇ ਤਾਂ ਨਹੀਂ ਨਾ ਲਾਏ, ਇਹ ਤਾਂ ਇਹਨਾਂ ਨੇ ਲਾਏ ਨੇ। ਉਹਨਾਂ ਨੂੰ ਤਾਂ ਹਟਾਉਣ ਦੀ ਕੋਸ਼ਿਸ਼ ਕਰੀ। ਜੇ ਆਪਾਂ ਤੁਰੇ ਜਾਂਦੇ ਹਾਂ, ਆਪਾਂ ਗੱਡੀ ਲੈ ਕੇ ਜਾਂਦੇ ਹਾਂ, ਸਕੂਟਰ ਤੇ ਜਾਂਦੇ ਹਾਂ, ਪੈਦਲ ਜਾਂਦੇ ਹਾਂ, ਰਸਤੇ 'ਚ ਕੋਈ ਖਾਈ ਆ ਗਈ, ਰਸਤੇ 'ਚ ਕੋਈ ਪੱਥਰ ਆ ਗਿਆ, ਆਪਾਂ ਉਹਨੂੰ ਪਰਾਂ ਨਹੀਂ ਕਰਦੇ। ਸੋ ਇਹ ਜਿਹੜੇ ਰਸਤੇ 'ਚ ਰੋਕਾਂ ਲਾਈਆਂ ਨੇ, ਕੰਕਰੀਟ ਲਾਏ, ਸਰਕਾਰ ਨੇ ਲਾਈਆਂ ਨਾ, ਇਹ ਹਰਿਆਣਾ ਸਰਕਾਰ ਨੇ ਪਹਿਲਾਂ ਲਾਈਆਂ ਨਾ, ਇਹ ਪ੍ਰੋਵੋਕੇਸ਼ਨ ਸੀ। ਹੁਣ ਜਿਹੜਾ ਬਿਆਨ ਦੇ ਰਹੇ ਨੇ, ਆ ਮੈਂ ਸੁਣਾ ਦਿੰਦਾ ਜੇ ਕੋਈ ਚਾਹੇ, ਮੈਨੂੰ ਕਿਸੇ ਨੇ ਭੇਜਿਆ ਵੀ ਅਸੀਂ ਚੱਕ ਲਾਂਗੇ ਫੱਟੇ। ਜੇ ਦਿੱਲੀ ਦੀ ਪੁਲਿਸ ਇਹ ਕਹਿ ਰਹੀ ਆ ਵੀ ਪਰਵਾਹ ਨਾ ਮੰਨੋ, ਹੁਣ ਐਤਕੀ ਦੇਖਾਂਗੇ ਇਹ ਕੀ ਹੈ, ਇਹ ਵੀ ਹੋਰ ਅਜੇ ਹੋਰ, ਕਿਉਂਕਿ ਅਜੇ ਅਜੇ ਪੂਰਾ ਨਹੀਂ ਨਾ ਹੋਇਆ ਪੂਰੇ ਮੁਲਕ ਨੂੰ ਦੱਸਣ ਦਾ ਵੀ ਇਹ ਦੇਖ ਲਓ ਇਹ ਦੇਸ਼ ਨੂੰ ਤੋੜ ਦੇਣਗੇ। ਸੋ ਇਹ ਗੱਲ ਨੂੰ ਇੱਕ ਮੰਨ ਕੇ ਚੱਲੋ। ਸੋ ਮੈਂ ਜਿਹੜਾ ਮਨਜਿੰਦਰ ਸਿੰਘ ਸਿਰਸਾ ਦਾ ਜਵਾਬ ਹੈ, ਉਹਨਾਂ ਨੂੰ ਪਤਾ ਹੀ ਹੈ ਵੀ ਕਿਹੜੀ ਤਾਕਤ ਹੈ। ਹੁਣ ਆਪਾਂ ਦੂਜੇ ਪਾਸੇ ਆਈਏ, ਖੱਟੜ ਸਾਹਿਬ ਨੇ ਬਿਆਨ ਦਿੱਤਾ ਇਹੀ ਵੀ ਕੋਈ ਤਾਕਤ ਹੈ ਇਹਨਾਂ ਦੇ ਪਿੱਛੇ। ਖੱਟੜ ਸਾਹਿਬ ਕਹਿੰਦੇ ਨੇ ਵੀ ਪੰਜਾਬ ਸਰਕਾਰ ਤਾਕਤ ਹੈ, ਇਨਡਾਇਰੈਕਟਲੀ, ਡਾਇਰੈਕਟਲੀ ਨਹੀਂ ਕਿਹਾ। ਪੰਜਾਬ ਵਾਲਿਆਂ ਨੇ ਰੋਕਿਆ ਕਿਉਂ ਨਹੀਂ? ਪੰਜਾਬ ਵਾਲਿਆਂ ਨੇ ਤਾਂ ਨਹੀਂ ਰੋਕਿਆ। ਜਿਹੜੇ ਤੁਹਾਡੇ ਹਰਿਆਣੇ ਵਾਲੇ ਟਰੈਕਟਰ ਗਏ ਸੀ ਪੰਜਾਬ ਵਾਲਿਆਂ ਨੂੰ ਲੈਣ, ਕਿਉਂ ਮੁੜ ਕੇ ਆਏ ਨੇ? ਤੁਸੀਂ ਹਰਿਆਣੇ ਵਾਲਿਆਂ ਨੂੰ ਕਿਉਂ ਨਾ ਰੋਕ ਲਿਆ? ਕਿਉਂ ਜਾਣ ਦਿੱਤੇ ਆਪਦੇ ਟਰੈਕਟਰ? ਤੁਹਾਨੂੰ ਪਤਾ ਸੀ ਉਹ ਤਾਂ ਐਲਾਨ ਕਰਕੇ ਆਏ ਨੇ, ਉਹ ਕੋਈ ਰੋਕੇ ਆਏ ਨੇ। ਹਰਿਆਣੇ ਦੇ ਕਿੰਨੇ ਹੀ ਨੌਜਵਾਨ ਟਰੈਕਟਰ ਲੈ ਕੇ ਪੰਜਾਬ ਵਾਲੇ ਪਾਸੇ, ਪੰਜਾਬ ਵਾਲੇ ਪਾਸੇ ਨਹੀਂ, ਪੰਜਾਬ ਦੇ ਆ ਜਿਹੜੇ ਹਰਿਆਣੇ ਦੀ ਬਾਰਡਰ ਦੇ ਨੇੜੇ ਟਾਊਨ ਨੇ, ਉੱਥੇ ਗਏ ਨੇ।
ਖਨੌਰੀ ਵਾਲੇ ਪਾਸੇ ਬਿਲਕੁਲ।
ਖਨੌਰੀ ਜਾਣ ਵੇਲੇ, ਖਨੌਰੀ ਜਾਣ ਵੇਲੇ ਮਹਿਣਾ ਚੌਕ ਦੇ ਵਿੱਚ ਗਏ ਨੇ ਵੀ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ।
ਹੂੰ
ਸੋ ਇਸ ਕਰਕੇ ਫਿਰ ਖੱਟੜ ਸਾਹਿਬ ਉਹਨਾਂ ਨੂੰ ਰੋਕ ਲੈਂਦੇ। ਦੂਜੀ ਗੱਲ, ਖੱਟੜ ਸਾਹਿਬ ਨੇ ਤਾਂ ਪਹਿਲਾਂ ਆਪਦੇ ਹਰਿਆਣੇ ਦੇ ਉੱਤੇ ਤਿੰਨ ਚਾਰ ਵਾਰੀ ਟੋਂਗ ਸੋਟਾ ਕਰਿਆ ਪਿਛਲੇ ਅੰਦੋਲਨ ਵੇਲੇ ਵੀ, ਫਿਰ ਹਰ ਵਾਰੀ ਵਾਪਸ ਮੁੜਨਾ ਪਿਆ, ਕਿਉਂਕਿ ਖੱਟੜ ਸਾਹਿਬ ਸਿਆਣੇ ਨੇ, ਪੋਲੀਟੀਸ਼ੀਅਨ ਨੇ, ਪਰ ਅੰਦੋਲਨ ਨੂੰ, ਕਿਸਾਨ ਅੰਦੋਲਨ ਨੂੰ ਹੈਂਡਲ ਕਰਨ 'ਚ ਹਰ ਵਾਰੀ ਉਹਨਾਂ ਨੂੰ ਮੂੰਹ ਦਿਖਾਣੀ ਪਈ ਸੀ ਉਹਦਾ।
ਐਤਕੀ ਕੀ ਹੁੰਦਾ ਦੇਖਿਆ। ਅਗਲੀ ਗੱਲ ਜਿਹੜਾ ਹੈਗਾ ਵਿਜ ਸਾਹਿਬ ਦਾ, ਵਿਜ ਸਾਹਿਬ ਹੁਣ ਗ੍ਰਹਿ ਮੰਤਰੀ ਨੇ, ਪਹਿਲਾਂ ਸਿਹਤ ਮੰਤਰੀ ਸੀਗੇ, ਉਦੋਂ ਵੀ ਉਹ ਬੜੇ ਇੱਧਰ ਉੱਧਰ ਦੇ ਬਿਆਨ ਦਿੰਦੇ ਸੀ। ਹੁਣ ਵੀ ਅਸਲ 'ਚ ਖੱਟੜ ਸਾਹਿਬ ਦੀ ਤੇ ਵਿਜ ਸਾਹਿਬ ਦੀ ਤਾਂ ਕੋਈ ਬਹੁਤੀ ਆਪਸ ਵਿੱਚ ਹੈ ਨਹੀਂ, ਕਿਉਂਕਿ ਵਿਜ ਸਾਹਿਬ ਵੀ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ, ਉਹ ਕੋਈ ਚੱਕਵਾਂ ਬਿਆਨ ਦਿੰਦੇ ਨੇ। ਕਈ ਵਾਰੀ ਮੈਂ ਦੇਖਿਆ ਜੋ ਖੱਟੜ ਸਾਹਿਬ ਅਜੇ ਫਿਰ ਵੀ ਨਰਮ ਬਿਆਨ ਦਿੰਦੇ ਨੇ, ਇਹ ਜ਼ਿਆਦਾ ਚੱਕਵਾਂ ਦਿੰਦੇ ਨੇ। ਹੁੰਦਾ ਨਾ ਜਿਵੇਂ ਚੱਕਵਾਂ ਬਿਆਨ ਦੇ ਕੇ ਵੀ ਲੋਕਾਂ ਨੂੰ ਦੱਸੋ ਵੀ ਮੈਂ ਜ਼ਿਆਦਾ ਖੈਰ ਖੁਆ। ਉਹਨਾਂ ਦਾ ਇਹ ਕਹਿਣਾ ਜੋ ਵੀ ਕਿਹਾ, ਹੋਮ ਗ੍ਰਹਿ ਮੰਤਰੀ ਨੇ ਉਹ, ਹਰਿਆਣੇ ਦੀ ਪੁਲਿਸ ਨੇ ਗੋਲੀਆਂ ਚਲਾਈਆਂ ਨੇ ਔਰ ਗੋਲੀ ਅੱਖ 'ਚ ਲੱਗੀ ਹੈ, ਗੋਲੀਆਂ ਫੇਸ ਤੇ ਲੱਗੀਆਂ ਨੇ। ਇਹ ਇਲੀਗਲ ਹੈ, ਕਾਤਲਾਨਾ ਹਮਲਾ ਹੈ ਕਾਨੂੰਨ ਦੇ ਵਿੱਚ।
ਬਿਲਕੁਲ
ਦੇਖੋ ਖੋਖਰ ਸਾਹਿਬ, ਮੈਂ ਡਾਕਟਰ ਰਿਹਾ, ਮੈਂ ਇਹੋ ਜਿਹੇ ਕੇਸ ਡੀਲ ਕਰਦਾ ਰਿਹਾ, ਮੈਂ ਮੈਡੀਕਲ ਲੀਗਲ ਪਰਚੇ ਕੱਟਦਾ ਰਿਹਾ, ਮੈਂ ਕੋਰਟਾਂ 'ਚ ਗਵਾਹੀਆਂ ਦਿੱਤੀਆਂ ਨੇ। ਜਦ ਤੁਸੀਂ ਭੀੜ ਖਦੇੜਨੀ ਉਦੋਂ ਲੱਤਾਂ 'ਚ ਮਾਰਨੀਆਂ ਨੇ। ਜੇ ਤੁਸੀਂ ਸਿੱਧੀ ਫੇਸ ਤੇ ਜਾਂ ਛਾਤੀ ਤੇ ਗੋਲੀ ਮਾਰੀ ਆ, ਗੋਲੀ ਭਾਵੇਂ ਉਹ ਰਬੜ ਦੀ ਹੈ ਭਾਵੇਂ ਜਿਹੜੀ ਮਰਜ਼ੀ ਹੈ, ਜੇ ਗੋਲੀ ਐ ਮਾਰੀ ਹੈ ਤਾਂ ਇਹ ਤਿੰਨ ਸੌ ਸੱਤ ਬਣਦੀ ਹੈ ਘੱਟੋ ਘੱਟ। ਔਰ ਜੇ ਕੋਈ ਬੰਦਾ ਮਰ ਜੇ ਤਾਂ ਉਹਦਾ, ਚਾਹੇ ਉਹ ਗਿਰ ਕੇ ਮਰ ਜੇ ਉਸ ਗੋਲੀ ਨਾਲ, ਤਾਂ ਉਹਦਾ ਤਿੰਨ ਸੌ ਦੋ ਬਣਦਾ, ਕਿਉਂਕਿ ਤੁਸੀਂ ਗੋਲੀ ਤਾਂ ਮਾਰੀ ਉਹਦੇ ਅੱਖ 'ਚ, ਗੋਲੀ ਅੱਖ 'ਚ ਮਾਰਨਾ ਮਤਲਬ ਤੁਸੀਂ ਉਹਨੂੰ ਕਤਲ ਕਰਨਾ ਚਾਹੁੰਦੇ ਹੋ, ਨਹੀਂ ਤੁਸੀਂ ਲੱਤ 'ਚ ਮਾਰ ਜੇ ਖਦੇੜਨਾ ਸੀ। ਇਹ ਉਹਦਾ ਗ੍ਰਹਿ ਮੰਤਰੀ ਜ਼ਿੰਮੇਵਾਰ ਹੈ। ਉਹ ਇਹ ਜਿਹੜੇ ਗ੍ਰਹਿ ਮੰਤਰੀ ਨੇ ਉਹਨਾਂ ਦੇ, ਉਹ ਕਾਨੂੰਨੀ ਤੌਰ ਤੇ। ਅਗਲੀ ਗੱਲ, ਉਹਦੀ ਪੁਲਿਸ ਨੇ ਪੰਜਾਬ ਦੇ ਖੇਤਰ 'ਚ ਆ ਕੇ ਚਲਾਇਆ, ਉਹਨੂੰ ਇੱਥੇ ਆਉਣ ਦਾ ਕੀ ਅਧਿਕਾਰ ਸੀ? ਉਹਨੇ ਲਈ ਹੈ ਪਰਮਿਸ਼ਨ ਪੰਜਾਬ ਸਰਕਾਰ ਦੀ? ਇਦੋਂ ਅੱਗੇ ਤੀਜੀ ਗੱਲ, ਤੀਜੀ ਗੱਲ ਮੈਂ ਕਹਿਣਾ, ਪੰਜਾਬ ਸਰਕਾਰ ਨੇ ਪਹਿਲਾਂ ਨਹੀਂ ਕਰਿਆ ਸੀ। ਜਦ ਵੀਡੀਓ 'ਚ ਅਸੀਂ ਦੋ ਤਿੰਨ ਵਾਰੀ ਮੈਨੂੰ ਸਵਾਲ ਸਵੂਲ ਦੇ ਕਰੇ ਨੇ ਪਿੱਛੇ ਦੋ ਤਿੰਨ ਦਿਨਾਂ 'ਚ ਵੀ ਜੋ ਆਏ ਪੰਜਾਬ, ਮੈਂ ਪੰਜਾਬ ਸਰਕਾਰ ਵੀ ਲੱਗਦਾ ਰਲੀ ਹੋਈ ਹੈ। ਤੇ ਫੇਰ ਪਟਿਆਲੇ ਦੇ ਡੀਸੀ ਨੇ ਅੰਬਾਲੇ ਦੇ ਡੀਸੀ ਨੂੰ ਚਿੱਠੀ ਲਿਖੀ ਹੈ ਕਿ ਤੁਸੀਂ ਆਹ ਡਰੋਨ ਡਰੋਨ ਸਾਡੇ ਵਾਲੇ ਪਾਸੇ ਨਾ ਕਰੋ, ਆਪਦੇ ਪਾਸੇ ਕਰੋ ਜਿਹੜਾ ਕੁਛ ਕਰਨਾ। ਇਹ ਪੁਲਿਸ ਸਾਡੇ ਵਾਲੇ ਪਾਸੇ ਆ ਕੇ, ਵਿਜ ਸਾਹਿਬ ਦੀ ਪੁਲਿਸ ਸਾਡੇ ਵਾਲੇ ਪਾਸੇ ਆ ਕੇ ਕਰਦੀ ਹੈ ਤਾਂ ਗੈਰ ਕਾਨੂੰਨੀ ਕੰਮ ਕਰ ਗਈ ਹੈ। ਕੀ ਇਹ ਪੰਜਾਬ ਤੇ ਹਰਿਆਣੇ ਦੀ ਜਿੱਦੇ ਉੱਥੇ ਨਾਰਥ ਈਸਟ ਦੇ ਵਿੱਚ ਇਹਨਾਂ ਨੇ ਕਰਿਆ, ਦੋ ਦੋ ਸਟੇਟਾਂ ਦੀ ਪੁਲਿਸ ਆਪਸ ਵਿੱਚ ਡਾਂਗਾਂ ਫੜ ਕੇ ਖੜੀ ਹੈ, ਇੱਕ ਦੂਜੇ ਦੇ ਕਤਲ ਵੀ ਹੋ ਗਏ ਗੋਲੀਆਂ ਚੱਲ ਕੇ। ਇਹ ਉਹ ਕੁਝ ਕਰਨਾ ਚਾਹੁੰਦੇ ਨੇ? ਇਹ ਸ਼ਾਂਤਮਈ ਰਹਿਣ ਨਹੀਂ ਦੇਣਾ ਚਾਹੁੰਦੇ। ਕਿਸਾਨ ਗਲਤ ਨੇ ਠੀਕ ਨੇ ਇਸ 'ਚ ਨਹੀਂ ਮੈਂ ਜਾ ਰਿਹਾ। ਕਿਸਾਨ ਕਿਹਦੇ ਚੁੱਕੇ ਤੋਂ ਜਾ ਰਹੇ ਨੇ ਮੈਂ ਇਸ 'ਚ ਵੀ ਨਹੀਂ ਜਾ ਰਿਹਾ। ਕਿਸਾਨ ਕੁਝ ਮੰਗਾਂ ਲੈ ਕੇ ਜਾ ਰਹੇ ਨੇ, ਇਹ ਕਹਿ ਕੇ ਕਿ ਜੀ ਸਾਡੇ ਨਾਲ ਸਮਝੌਤੇ ਹੋਏ ਸੀ, ਇਹ ਪੂਰੇ ਨਹੀਂ ਕਰੇ ਸੀ, ਦੋ ਸਾਲ ਉਡੀਕ ਲਿਆ, ਸ਼ਾਂਤਮਈ ਜਾ ਰਹੇ ਨੇ। ਸਾਡਾ ਸੰਵਿਧਾਨ ਆ ਪਿਆ ਮੇਰੇ ਕੋਲ ਸੰਵਿਧਾਨ, ਸਾਡਾ ਸੰਵਿਧਾਨ ਇਹ ਇਜਾਜ਼ਤ ਦਿੰਦਾ ਹੈ, ਹਰਿਆਣਾ ਸਾਨੂੰ ਦਿੱਲੀ ਜਾਣੋਂ ਰੋਕ ਨਹੀਂ ਸਕਦਾ।
ਬਿਲਕੁਲ
ਫਿਰ ਮੈਂ ਵਿਜ ਸਾਹਿਬ ਦਾ ਬਿਆਨ ਸੁਣ ਰਿਹਾ ਸੀ, ਕਹਿੰਦੇ ਦੇਖੋ ਜੀ ਹਰਿਆਣਾ ਇਹ ਦੇਸ਼ ਕਾ ਹਿੱਸਾ ਹੈ। ਅਸੀਂ ਇਹੀ ਤਾਂ ਕਹਿੰਦੇ ਆ ਵੀ ਜੇ ਦੇਸ਼ ਦਾ ਹਿੱਸਾ ਤਾਂ ਹੀ ਇੱਥੇ ਜਾ ਰਹੇ ਹਾਂ, ਨਹੀਂ ਅੰਮ੍ਰਿਤਸਰ ਦਾ ਕਿਸਾਨ ਇੱਧਰ ਆਉਣ ਦੀ ਬਜਾਏ ਪਾਕਿਸਤਾਨ ਨਾਲ ਚਲਾ ਜਾਂਦਾ, ਉਹ ਪੈਂਤੀ ਕਿਲੋਮੀਟਰ ਲਾਹੌਰ ਤਾਂ, ਕਿਉਂਕਿ ਉਹ ਦੂਜਾ ਦੇਸ਼ ਹੈ, ਇਹ ਸਾਡਾ ਦੇਸ਼ ਹੈ, ਅਸੀਂ ਆਪਦੀ ਰਾਜਧਾਨੀ 'ਚ ਜਾ ਰਹੇ ਹਾਂ। ਜਿਹੜਾ ਪੰਜਾਬ ਦਾ ਕਿਸਾਨ ਜਾ ਰਿਹਾ ਹੈ,
ਇਹ ਹੋ ਸਕਦਾ ਸੀ ਜੇ ਜੰਤਰ ਮੰਤਰ ਤੇ ਧਰਨਾ ਦੇਣ ਜਾਂਦੇ, ਉੱਥੋਂ ਤੁਸੀਂ ਗ੍ਰਿਫਤਾਰ ਕਰ ਸਕਦੇ ਸੀ ਕਿ ਜੰਤਰ ਮੰਤਰ ਤੇ ਦੇਣਾ ਦੇਣਾ।
ਮੈਂ ਕਹਿੰਦਾ ਸੀ ਦਿੱਲੀ ਦੀ ਪੁਲਿਸ ਜੋ ਮਰਜ਼ੀ ਕਰਦੀ। ਮੇਰਾ ਸਵਾਲ ਇਹ ਹੈ, ਉਹ ਦਿੱਲੀ ਜਾ ਰਹੇ ਸੀ ਆਪਦੀ ਰਾਜਧਾਨੀ 'ਚ, ਇਹਨਾਂ ਨੂੰ ਰਸਤਾ ਰੋਕਣ ਨੂੰ ਕਿੱਥੋਂ ਅਧਿਕਾਰ ਮਿਲ ਗਿਆ?
ਹੂੰ
ਇਹ ਦੱਸਣ ਵੀ ਆਹ ਅਧਿਕਾਰ ਹੈ ਸਾਡੇ ਕੋਲ। ਇਹਦਾ ਮਤਲਬ ਇਹਨਾਂ ਨੇ ਭਾਰਤ ਸਰਕਾਰ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰੀ ਵੀ ਅਸੀਂ ਨਹੀਂ ਲੰਘਣ ਦਿੰਦੇ।
ਬਿਲਕੁਲ।
ਇਹਨਾਂ ਨੂੰ ਤਾਂ ਰਸਤਾ ਰੋਕਣ ਦੀ ਅਧਿਕਾਰ ਹੀ ਨਹੀਂ ਹੈ, ਕਿਉਂਕਿ ਮੈਂ ਤਾਂ ਜਾ ਰਿਹਾ ਦਿੱਲੀ, ਮੈਂ ਤਾਂ ਇਹਨਾਂ ਕੋਲ। ਹਾਂ, ਇਹਨਾਂ ਨੂੰ ਕੀ ਅਧਿਕਾਰ ਸੀ? ਇਹ ਕਹਿੰਦੇ ਦੇਖੋ ਜੀ, ਇੱਥੇ ਤੁਹਾਡੇ ਟਰੈਕਟਰ ਜੇ ਹੋਣਗੇ ਤਾਂ ਭੀੜ ਹੋਊਗੀ, ਤੁਸੀਂ ਇੱਧਰ ਦੀ ਜਾਓ, ਤੁਸੀਂ ਇੱਕ ਲਾਈਨ 'ਚ ਜਾਓ, ਤੁਸੀਂ ਦਿਨ ਨੂੰ ਨਾ ਚੱਲੋ, ਰਾਤ ਨੂੰ ਟਰੈਕਟਰ ਚਲਾਓ। ਇਹ ਮੈਂ ਸਮਝ ਸਕਦਾ, ਇਹ ਉਹਨਾਂ ਨੂੰ ਟ੍ਰੈਫਿਕ ਰੈਗੂਲੇਟ ਕਰਨ ਦਾ ਅਧਿਕਾਰ ਹੈ, ਟ੍ਰੈਫਿਕ ਰੋਕਣ ਦਾ ਨਹੀਂ। ਇਹ ਟਰੈਕਟਰ ਰੋਕਿਆ ਕਿਉਂ ਹੈ? ਤਾਂ ਕਿ ਲੋਕ ਦੁਖੀ ਹੋ ਜਾਣ, ਜਿਹਨੇ ਦਿੱਲੀ ਜਾਣਾ, ਟਿਕਟ ਇੰਨੇ ਇੰਨੇ ਟਿਕਟ ਵੱਧ ਗਏ ਹਵਾਈ ਜਹਾਜ਼ਾਂ ਦੇ ਵੀ, ਉਹ ਤਾਂ ਕਿ ਲੋਕਾਂ ਨੂੰ ਲੱਗੇ ਯਾਰ ਇਹ ਤਾਂ ਕਿਸਾਨ ਸਾਰਾ ਔਖਾ ਬੜਾ ਕਰਦੇ ਨੇ। ਪਹਿਲਾਂ ਤਿੰਨ ਸੌ ਅੱਸੀ, ਇਹ ਇਹਨਾਂ ਨੂੰ ਫਾਇਦਾ ਹੋ ਰਿਹਾ ਹੈ। ਇੱਕ ਗੱਲ ਹੈ ਕਾਨੂੰਨ 'ਚ, ਅਸੀਂ ਮੈਡੀਕਲ ਲੀਗਲ ਤੇ ਰੋਜ਼ ਦੇਖਦੇ ਹਾਂ, ਇਹ ਜਿਹੜੀ ਚੀਜ਼ ਦਾ ਕਿਸੇ ਨੂੰ ਫਾਇਦਾ ਹੋਵੇ ਉਹਦੇ ਪਿੱਛੇ ਹੁੰਦਾ, ਦੂਜਾ ਨਹੀਂ ਹੁੰਦਾ। ਚਾਹੇ ਕੋਈ ਕਤਲ ਹੋਇਆ, ਜਿਹੜੇ ਕਤਲ ਦੇ ਨਾਲ ਉਹ ਜਿਹੜਾ ਬੰਦਾ ਕਤਲ ਹੋਇਆ ਉਹਦੀ ਜਾਇਦਾਦ ਕਿਸੇ ਨੂੰ ਜਿਹਨੂੰ ਮਿਲਣੀ ਹੈ, ਉਹਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ ਕਿ ਉਹਨੇ ਉਹ ਕਤਲ ਕਰਾਇਆ, ਖਾਸ ਕਰਕੇ ਜੇ ਉਹ ਚੁੱਪ ਰਹੇ, ਜੋ ਕਾਤਲ ਦੇ ਨਾਲ ਖੜ ਜੇ। ਸੋ ਇਸ ਕਰਕੇ ਜਿਹੜਾ ਹੁਣ ਹੋ ਰਿਹਾ ਹੈ ਇਹਦੇ ਵਿੱਚ ਰਸਤਾ ਰੋਕਣ 'ਚ, ਇਹ ਰਸਤਾ ਰੋਕਣ ਦਾ ਅਖਤਿਆਰ ਹੈ ਨਹੀਂ। ਪੰਜਾਬ 'ਚ ਆ ਕੇ ਗੋਲੀਆਂ ਚਲਾਉਣ ਦਾ, ਚਾਹੇ ਉਹ ਪਲਾਸਟਿਕ ਬੁਲਟ ਵੀ ਕਿਉਂ ਨਾ ਹੋਵੇ, ਹਾਲਾਂਕਿ ਸ਼ੰਕੇ ਨੇ ਲੋਕ ਦੂਜੀਆਂ ਵੀ ਦਿਖਾ ਰਹੇ ਸੀ, ਪਰ ਮੰਨ ਲਓ ਪਲਾਸਟਿਕ ਬੁਲਟ ਨੇ, ਇਹ ਇਹ ਆਪਣਾ ਸਰਵਨ ਸਿੰਘ ਪੰਧੇਰਾ ਜੈਕਟ ਚੋਂ ਕੱਢ ਕੱਢ ਕੇ ਦਿਖਾ ਰਹੇ ਸੀਗੇ, ਮੰਨ ਲਓ ਪਲਾਸਟਿਕ ਬੁਲਟ ਹੈ, ਫਿਰ ਵੀ ਇੱਧਰ ਆ ਕੇ ਚਲਾਉਣ ਦਾ ਕੀ ਮਤਲਬ ਹੈ? ਡਰੋਨ ਇੱਧਰ ਚਲਾਉਣ ਦਾ ਕੀ ਮਤਲਬ ਹੈ? ਸੋ ਸਾਨੂੰ ਸਮਝਣਾ ਪਏਗਾ ਕਿ ਜਦ ਅਸੀਂ ਇੱਕ ਲਕਸ਼ਮਣ ਰੇਖਾ ਸਾਡੇ ਦੇਸ਼ ਦੇ ਵਿੱਚ ਹਰ ਚੀਜ਼ ਦੀ, ਜਦੋਂ ਰੇਖਾ ਤੁਸੀਂ ਟੱਪੋਗੇ ਸੀਮਾ ਰੇਖਾ ਤੱਕ, ਔਰ ਹਾਂ ਤੁਹਾਡੇ ਆ ਗਏ, ਤੁਸੀਂ ਉਦੋਂ ਦੇਖੋ। ਸੋ ਇਸ ਕਰਕੇ ਹਰਿਆਣਾ ਸਰਕਾਰ ਨੇ ਜਿਵੇਂ ਇੱਕ ਵਾਰੀ ਭਜਨ ਲਾਲ ਨੇ ਇਦਾਂ ਹੀ ਕਰਿਆ ਸੀ, ਇਹ ਪੰਜਾਬੀਆਂ ਨੂੰ ਪੰਜਾਬ ਤੇ ਹਰਿਆਣੇ ਦਾ, ਹੁਣ ਉਹਨਾਂ ਦੀ ਖੱਟੜ ਸਰਕਾਰ ਦੀ ਇਹ ਵਿਜ ਸਾਹਿਬ ਦੀ ਕਿਰਕਰੀ ਕਿੱਥੇ ਹੋ ਗਈ? ਹਰਿਆਣੇ ਦਾ ਨੌਜਵਾਨ ਨਾਲ ਹੈ, ਹਰਿਆਣੇ ਦਾ ਕਿਸਾਨ ਆ, ਭਾਵੇਂ ਚੜੂਨੀ ਸਾਹਿਬ ਨੂੰ ਵੀ ਕਿਉਂਕਿ ਸਾਨੂੰ ਬੁਲਾਇਆ ਨਹੀਂ, ਸਾਨੂੰ ਕਿਹਾ ਨਹੀਂ, ਅਸੀਂ ਇਹਨਾਂ ਦੇ ਨਾਲ ਨਹੀਂ ਹਾਂ, ਉਂਝ ਜੇ ਤਸ਼ੱਦਦ ਕਰੇਗੀ ਸਰਕਾਰ ਤਾਂ ਅਸੀਂ ਇਹਨਾਂ ਦੀ ਮਦਦ ਕਰਾਂਗੇ। ਕਿਸਾਨ ਨਾਲ ਨਹੀਂ ਆਏ, ਸੰਯੁਕਤ ਸਮਾਜ ਕਿਸਾਨ ਮੋਰਚਾ ਨਾਲ ਨਹੀਂ ਆਇਆ, ਇਹ ਬਿਲਕੁਲ ਨਹੀਂ ਹੈ। ਇਹ ਇਹ ਤਾਂ ਇਹਨਾਂ ਦਾ ਪ੍ਰਚਾਰ ਹੈ ਕਿ ਜੀ ਉਹਨਾਂ ਨੂੰ ਆਉਣਾ ਪਊ, ਪਰ ਤੁਸੀਂ ਕੋਈ ਸੂਹਣ ਕੱਢ ਦੋ, ਫਿਰ ਮੁੜ ਕੇ ਉਹਨਾਂ ਨੂੰ ਆਉਣਾ ਪਊ। ਜਿਵੇਂ ਉੱਥੇ ਵੀ ਲਾਲ ਕਿਲ੍ਹੇ ਤੋਂ ਕਰਕੇ ਆਪ ਤਾਂ ਭੱਜ ਗਏ, ਉਦੋਂ ਬਾਅਦ ਉਹ ਜਵਾਨ ਤਾਂ ਇਹ ਦੂਜਾ ਸੰਯੁਕਤ
ਪਰ ਡਾਕਟਰ ਸਾਹਿਬ ਆਪਾਂ ਕੁਛ ਵੀ ਕਹਿ ਦਈਏ, ਜੇ ਆਪਾਂ ਇਹਨਾਂ ਗੱਲਾਂ ਤੋਂ ਉੱਪਰ ਉੱਠ ਜਾਈਏ ਕਿ ਕਿਹੜੀ ਜਥੇਬੰਦੀ ਦਾ ਸਮਰਥਨ ਆ ਕਿਹੜੀ ਦਾ ਨਹੀਂ, ਪਰ ਲੋਕ ਆਪ ਮੁਹਾਰੇ ਬਿਲਕੁਲ ਜੁੜ ਗਏ ਨੇ ਮੋਰਚੇ ਨਾਲ, ਇਹ ਆਪਾਂ ਨੂੰ ਮੰਨਣਾ ਪਏਗਾ।
ਉਹ ਜਿਹੜਾ ਇਹ ਹੈ ਨਾ ਵੀ ਆਪ ਮੁਹਾਰੇ ਜੁੜ ਗਏ ਨੇ, ਇਹ ਤਾਂ ਸਮਾਂ ਦੱਸੇਗਾ। ਦੋ ਚਾਰ ਦਿਨ ਤਾਂ ਜਿਹੜਾ ਹੈਗਾ ਉਹ ਬਹੁਤ ਕੁਝ ਹੁੰਦਾ ਹੈ।
ਨਹੀਂ, ਆਪਾਂ ਅੱਜ ਦੀ ਡੇਟ 'ਚ ਜੇ ਗੱਲ ਕਰੀਏ ਜਿੰਨਾ
ਹੁਣ ਮੈਂ ਅੱਜ ਦੀ ਡੇਟ 'ਚ ਮੈਂ ਅੱਜ ਦੀ ਡੇਟ 'ਚ ਵੀ ਕਹਿਣਾ, ਮੈਂ ਅੱਜ ਦੀ ਡੇਟ 'ਚ ਵੀ ਕਹਿਣਾ, ਜਿਹੜੇ ਜੁੜੇ ਨੇ ਲੋਕ ਤਸ਼ੱਦਦ
ਚਲੋ ਆਪਣੇ ਫੈਸਲਾ ਡਾਕਟਰ ਸਾਹਿਬ ਇਹ ਮੁੱਦਾ ਨਹੀਂ, ਆਪਣਾ ਮੇਨ ਮੁੱਦਾ ਇਹ ਕਿ ਜਿਸ ਤਰ੍ਹਾਂ ਤੁਸੀਂ
ਨਾ ਨਾ ਨਹੀਂ, ਮੈਂ ਮੈਂ ਆ ਰਿਹਾ ਪਹਿਲਾਂ, ਨਹੀਂ ਤੁਸੀਂ ਸਵਾਲ ਕਰਨਾ ਨਾ ਤਾਂ ਮਾੜਾ ਇੱਕ ਦਾ ਜਵਾਬ ਤਾਂ ਲੈ ਲਓ ਨਾ।
ਜੀ।
ਇਹ ਜੁੜੇ ਤਾਂ ਨੇ ਕਿ ਸਰਕਾਰ ਨੇ ਤਸ਼ੱਦਦ ਕਰਿਆ। ਕੋਈ ਵੀ ਜਦ ਸਰਕਾਰ ਸ਼ਾਂਤਮਈ ਅੰਦੋਲਨ ਦੇ ਉੱਤੇ, ਸ਼ਾਂਤਮਈ ਅੰਦੋਲਨ ਕਰਨ ਦਾ ਉਹਨਾਂ ਦਾ ਅਧਿਕਾਰ, ਉਹ ਬੰਦੇ ਦੋ ਨੇ, ਚਾਰ ਨੇ, ਪੰਜਾਹ ਨੇ, ਲੱਖ ਨੇ, ਪੰਜ ਲੱਖ ਨੇ, ਦਸ ਲੱਖ ਨੇ, ਸ਼ਾਂਤਮਈ ਅੰਦੋਲਨ ਕਰਨ ਦਾ ਉਹਨਾਂ ਦਾ ਅਧਿਕਾਰ ਸੀ। ਉਹਦੇ ਉੱਤੇ ਸਰਕਾਰ ਨੇ ਹਮਲਾ ਕਰਿਆ। ਉਸ ਹਮਲਾ ਜਦ ਹੋਊਗਾ ਤਾਂ ਬਲਕਿ ਮੈਂ ਕਹਾਂਗਾ ਜਥੇਬੰਦੀਆਂ ਦਾ, ਜਮਹੂਰੀ ਪਸੰਦ ਲੋਕਾਂ ਦਾ, ਉਹਨਾਂ ਦਾ, ਹਿਊਮਨ ਰਾਈਟਸ ਦੇ ਐਕਟਿਵਿਸਟਾਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨਾਲ ਖੜੇ ਹੋਣ।
ਠੀਕ ਹੈ ਡਾਕਟਰ ਸਾਹਿਬ, ਜਿਸ ਤਰ੍ਹਾਂ ਸੰਵਿਧਾਨ ਦੀ ਤੁਸੀਂ ਗੱਲ ਕਰਦੇ ਹੋ, ਸੰਵਿਧਾਨ ਕੀ ਕਹਿੰਦਾ, ਜੇਕਰ ਇਸ ਤਰ੍ਹਾਂ ਸਰਕਾਰਾਂ ਰੋਕਦੀਆਂ ਨੇ, ਪੁਲਿਸ ਰੋਕਦੀ ਆ, ਫਿਰ ਪੁਲਿਸ ਤੇ ਕਾਰਵਾਈ ਕੌਣ ਕਰੇ? ਇਹ ਵੀ ਇੱਕ ਵੱਡਾ ਸਵਾਲ ਬਣ ਜਾਂਦਾ ਹੈ। ਜੇ ਸੰਵਿਧਾਨ ਸਾਨੂੰ ਹੱਕ ਦਿੰਦਾ ਜਾਣ ਦਾ, ਫਿਰ ਉਹ ਹੱਕ ਜਿਹੜਾ ਬੰਦਾ ਖੋਹਦਾ ਉਹਨੂੰ ਰੋਕਿਆ ਕਿਵੇਂ ਜਾਵੇ?
ਹੂੰ ਬਿਲਕੁਲ ਠੀਕ ਹੈ ਤੁਹਾਡੀ ਗੱਲ। ਉਹਨੂੰ ਰੋਕਣ ਦੇ ਦੋ ਤਰੀਕੇ ਨੇ। ਕਿੰਨੇ ਵਾਰੀ ਜਿੱਥੇ ਗੈਰ ਕਾਨੂੰਨੀ ਗੋਲੀਆਂ ਚੱਲੀਆਂ ਨੇ ਉੱਥੇ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਵੀ ਹੋਈਆਂ ਨੇ। ਈਵਨ ਪੰਜਾਬ ਦੇ ਵਿੱਚ ਮੁਕਾਬਲਿਆਂ ਦੇ ਵਿੱਚ ਕਈ ਪੁਲਿਸ ਵਾਲਿਆਂ ਨੂੰ ਸਜ਼ਾ ਹੋਈਆਂ ਨੇ। ਆਹ ਜਿਹੜੇ ਹੁਣ ਜ਼ਮਾਨਤ ਹੋਈ ਹੈ, ਇਹ ਵੀ ਇਸੇ ਕਰਕੇ ਹੋਈ ਹੈ ਨਾ, ਇਹਨਾਂ ਤੇ ਕੇਸ ਬਣਿਆ ਹੋਇਆ ਨਾ, ਪੰਜਾਬ ਦੇ ਐਡੇ ਐਡੇ ਅਫਸਰਾਂ ਤੇ ਕੇਸ ਬਣਿਆ ਹੋਇਆ, ਡੀਜੀਪੀ, ਐਸਐਸਪੀ, ਡੀਆਈਜੀ, ਉਹ ਕਿਉਂ ਬਣੇ ਨੇ? ਕਾਨੂੰਨ ਹੈ ਨਾ। ਜਿਹੜੀ ਗੱਲ ਦਾ ਉੱਥੇ ਵੀ ਤਾਂ ਧਰਨੇ 'ਚ ਬੈਠੇ ਸੀ ਉਹ ਸ਼ਾਂਤ ਹੋਈ ਤੇ ਜਦ ਗੋਲੀ ਚੱਲੀ ਹੈ।
ਬਿਲਕੁਲ
ਤੇ ਇਸ ਕਰਕੇ ਕਈ ਵਾਰ ਮੌਕੇ ਤੇ ਨਹੀਂ ਹੁੰਦਾ, ਸਮੇਂ ਤੋਂ ਬਾਅਦ ਵੀ ਆ ਜਾਂਦੀਆਂ ਨੇ ਗੱਲਾਂ ਉਹਦੇ ਵਿੱਚ। ਬਲਕਿ ਕਈ ਵਾਰੀ ਇਹ ਵੀ ਆਉਂਦਾ ਹੈ ਵੀ ਪੁਲਿਸ ਵਿਚਾਰੀ ਕੀ ਕਰੇ। ਇਹ ਵੀ ਮੈਂ ਤੁਹਾਨੂੰ ਦੱਸਦਾ ਦੂਜਾ ਪੱਖ ਹੈ ਇਹਦਾ। ਪੁਲਿਸ ਗੋਲੀਆਂ ਚਲਾਉਂਦੀ ਹੈ ਸਰਕਾਰ ਦੇ ਕਹੇ ਤੋਂ, ਸਰਕਾਰ ਦੇ ਫੈਸਲੇ ਨਾਲ। ਉਦੋਂ ਬਾਅਦ ਸਰਕਾਰ ਦਾ ਪੋਲੀਟੀਸ਼ੀਅਨ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ, ਐ ਨਹੀਂ, ਉਹ ਫਸਦਾ ਪੁਲਿਸ ਵਾਲਾ ਹੈ। ਉਹ ਕਹਿੰਦਾ ਕਿ ਅੱਗੇ ਤੋਂ ਅਸੀਂ ਚਲਾ ਕੇ ਕੀ ਲੈਣਾ ਫਿਰ।
ਬਿਲਕੁਲ
ਇਹ ਬੇਚੈਨੀ ਪੈਦਾ ਕਰਦਾ। ਜਦ ਤੁਸੀਂ ਜੇ ਤੁਸੀਂ ਹੁਕਮ ਕਰਿਆ ਸਿੱਧੀ ਤਰ੍ਹਾਂ ਹੁਕਮ ਕਰੋ ਤੇ ਬਾਅਦ ਵਿੱਚ ਕਹੋ ਹਾਂ ਮੈਂ ਹੁਕਮ ਕਰਿਆ ਸੀ, ਆਹ ਕਾਰਨ ਸੀ, ਜਿਹੜੀ ਮੈਨੂੰ ਸਜ਼ਾ ਦੇਣੀ ਦੇ ਲਓ। ਤੁਸੀਂ ਉਹ ਪੁਲਿਸ ਵਾਲੇ ਨੂੰ ਅੱਗੇ ਕਿਉਂ ਕਰਦੇ ਹੋ ਵੀ ਇਹਨਾਂ ਨੇ ਚਲਾਤੀ ਜੀ ਗੋਲੀ? ਗੋਲੀ ਤਾਂ ਪੁਲਿਸ ਨਹੀਂ ਚਲਾਉਣੀ, ਗੋਲੀ ਪੋਲੀਟੀਸ਼ੀਅਨ ਚਲਾਏਗਾ ਆ ਕੇ। ਸੋ ਮੇਰਾ ਸਵਾਲ ਇੱਥੇ ਇਹ ਹੈ ਵੀ ਜਦ ਪੁਲਿਸ ਜਦ ਤੁਸੀਂ ਪੁਲਿਸ ਨੂੰ, ਪੈਰਾਮਿਲਟਰੀ ਫੋਰਸਸ ਨੂੰ ਲਿਆ ਲਿਆ ਕੇ ਬਾਰ-ਬਾਰ ਸਿਵਲੀਅਨ ਦੇ ਉੱਤੇ, ਇਹ ਕੋਈ ਵਿਦੇਸ਼ ਦਾ ਮਾਮਲਾ ਹੈ? ਜਿੰਨੀਆਂ ਖੰਦਕਾਂ ਪੱਟੀਆਂ ਨੇ, ਜਿੱਡੇ ਮੋਰਚੇ ਬਣਾਏ ਨੇ, ਜਿੱਡਾ ਨੈੱਟ ਬੰਦ ਕਰਿਆ, ਜਿੱਡੇ ਕਿੱਲ ਲਾਏ ਨੇ, ਜਿੱਡੇ ਉੱਚੇ ਬੈਰੀਕੇਡ ਲਾਏ ਨੇ, ਐਕਸਪਾਇਰਡ ਤੁਸੀਂ ਸ਼ੈੱਲ ਸੁੱਟੀ ਜਾਂਦੇ ਹੋ ਗੈਸ ਦੇ, ਉਹ ਕਹਿੰਦੇ ਨੇ ਕਿਸਾਨ ਐਕਸਪਾਇਰਡ ਨੇ, ਤੁਸੀਂ ਜਵਾਬ ਦਿੱਤਾ ਇਹਦਾ ਵੀ ਨਹੀਂ ਭਾਈ ਐਕਸਪਾਇਰਡ ਨਹੀਂ ਹੈਗੇ? ਤਾਂ ਜਵਾਬ ਨਹੀਂ ਦਿੱਤਾ। ਇਹ ਜਿਹੜੀਆਂ ਗੱਲਾਂ ਕਿਸਾਨਾਂ ਨੇ ਉੱਥੇ ਖੜੀਆਂ ਕਰੀਆਂ ਨੇ, ਔਰ ਇਹ ਖੜੀਆਂ ਕਰਨ ਵੇਲੇ ਉਹਨਾਂ ਨੇ ਕੋਈ ਵਾਇਲੈਂਸ ਨਹੀਂ ਕਰੀ। ਇਹ ਗੱਲ ਵੱਡੀ ਇਹ ਹੈ, ਉਹਨਾਂ ਨੇ ਬੜੀ ਅਕਲ ਤਮੀਜ਼ ਨਾਲ ਗੱਲ ਕਰੀ ਹੈ ਕਿ ਆਹ ਦੇਖ ਲਓ ਜੀ, ਆਹ ਸੈੱਲ ਨੇ, ਮੈਂ ਆਪ ਵੀਡੀਓ 'ਚ ਸੁਣੇ ਨੇ, ਮੈਂ ਕੋਈ ਐ ਹਵਾ 'ਚ ਤਾਂ ਗੱਲ ਨਹੀਂ ਕਰ ਰਿਹਾ।
ਬਿਲਕੁਲ।
ਸੋ ਇਸ ਕਰਕੇ ਆਪਾਂ ਇੱਕ ਗੱਲ ਨੂੰ ਮੰਨੀਏ ਕਿ ਇਸ ਵਾਰੀ ਕਿਸਾਨ ਬੜੇ ਸ਼ਾਂਤਮਈ ਜਾ ਰਹੇ ਸੀ, ਨਹੀਂ ਤਾਂ ਪਿਛਲੀ ਵਾਰੀ ਤਾਂ ਉਹ ਪਹਿਲੇ ਦਿਨ ਹੀ ਤੋੜ ਕੇ ਚਲੇ ਗਏ, ਬਾਕੀ ਦੂਜੇ ਦਿਨ ਚਲੇ ਗਏ ਸੀ। ਅੱਜ ਤੇ ਤੀਜਾ ਦਿਨ ਹੋ ਗਿਆ, ਅਜੇ ਉੱਥੇ ਹੀ ਬੈਠੇ ਨੇ। ਸੋ ਇਸ ਕਰਕੇ ਮੈਂ ਅੱਜ, ਮੈਂ ਕੱਲ੍ਹ ਵੀ, ਅੱਜ ਵੀ, ਅੱਜ ਮੈਂ ਸਪੈਸ਼ਲੀ ਡੱਲੇਵਾਲ ਸਾਹਿਬ ਨੂੰ ਸੁਣਿਆ, ਕਹਿੰਦੇ ਵੀ ਦੇਖੋ ਆਪਾਂ ਸ਼ਾਂਤਮਈ ਰਹਿਣਾ, ਔਰ ਅਪੀਲ ਕਰ ਰਹੇ ਨੇ ਉਹ ਵੀ ਬਿਲਕੁਲ ਨਹੀਂ ਉਹ ਤੁਹਾਨੂੰ ਤੰਗ ਕਰਨਗੇ, ਆਹ ਕਰਨਗੇ, ਆਹ ਕਰਨਗੇ, ਪਰ ਆਪਾਂ ਸ਼ਾਂਤਮਈ ਰਹਿਣਾ, ਆਪਾਂ ਜਿੱਤਣਾ ਆਇਆ ਮੋਰਚਾ। ਹੋਰ ਕੀ ਕਰ ਸਕਦੇ ਨੇ ਲੀਡਰ? ਔਰ ਉਹ ਸ਼ਾਂਤਮਈ ਰਹੇ ਵੀ ਨੇ।
ਸੋ ਮੇਰਾ ਕਹਿਣ ਦਾ ਸਿਰਫ ਇੰਨਾ ਮਤਲਬ ਹੈ ਵੀ ਜਿਹੜੇ ਜਮਹੂਰੀ ਹੱਕ ਨੇ ਉਹਨੂੰ ਤੋੜਤਾ। ਹੁਣ ਤੁਹਾਡਾ ਸਵਾਲ ਵੀ ਉਹਨੂੰ ਰਾਖੀ ਕੌਣ?
ਇੱਕ ਮੈਂ ਕਲੈਰਿਟੀ ਕਰਦਾ ਜਿਹੜੇ ਸ਼ਾਂਤਮਈ ਵਾਲੀ ਗੱਲ, ਖਨੌਰੀ ਇੱਕ ਪੁਲਿਸ ਵਾਲਾ ਜਿਹੜਾ ਹਰਿਆਣਾ ਪੁਲਿਸ ਦਾ ਨੌਜਵਾਨ ਉਹ ਫੜ ਲਿਆ ਹੈ ਪੰਜਾਬੀ, ਉਹਦੀ ਕੁੱਟਮਾਰ ਨਹੀਂ ਕੀਤੀ, ਉਹਨੂੰ ਪੁਲਿਸ ਪੰਜਾਬ ਹਵਾਲੇ ਕਰਤਾ, ਮਤਲਬ ਨਹੀਂ ਤਾਂ ਉਹਨੂੰ ਉਹਦੀ ਕੁੱਟਮਾਰ ਕਰ ਸਕਦੇ ਸੀਗੇ ਗੁੱਸੇ ਚ ਆ ਕੇ।
ਹਾਂ, ਉਹ ਸੀਆਈਡੀ ਦੇ ਵਿੱਚ, ਸੀਆਈਡੀ ਦੇ ਰੂਪ 'ਚ ਜਾ ਕੇ ਫੜਿਆ। ਉਹ ਮੈਂ ਦੱਸਦਾ ਕਿਉਂ ਆ। ਮੈਂ ਹਾਂ, ਨਹੀਂ ਨਹੀਂ, ਮੈਂ ਇਹੀ ਕਹਿਣਾ, ਇਹਨਾਂ ਨੇ ਪਹਿਲਾਂ ਵੀ ਕਦੀ ਕੁੱਟਮਾਰ ਨਹੀਂ ਕੀਤੀ, ਹੁਣ ਵੀ ਕਰ ਸਕਦੇ ਸੀ, ਨਹੀਂ ਕਰੀ। ਉਹ ਭੇਜਿਆ ਕਿਉਂ ਹੈ? ਤਾਂ ਕਿ ਉਹ ਭੜਕਾਊ ਤੱਤਵ ਨੂੰ ਹੌਸਲਾ ਦੇਵੇ, ਚੱਕ ਦੋ ਫੱਟੇ, ਕਿਉਂਕਿ ਉਹ ਚਾਹੁੰਦੇ ਨੇ ਵੀ ਕੁਝ ਹੋਵੇ, ਉਹ ਚਾਹੁੰਦੇ ਨੇ ਇੱਥੇ ਡਾਂਗ ਸੋਟਾ ਹੋਵੇ, ਨਹੀਂ ਤਾਂ ਸ਼ਾਂਤਮਈ ਤਾਂ ਬਹੁਤ ਹੋਵੇ।
ਬਿਲਕੁਲ।
ਇੰਨੀਆਂ ਤੁਸੀਂ ਮੀਟਿੰਗਾਂ ਕਰ ਲਈਆਂ, ਤੁਸੀਂ ਮੀਟਿੰਗਾਂ 'ਚ ਸਪਸ਼ਟ ਗੱਲ ਕਹੋ ਵੀ ਦੇਖੋ ਬਈ ਆਹ ਗੱਲ ਅਸੀਂ ਮੰਨ ਸਕਦੇ ਹਾਂ, ਆਹ ਨਹੀਂ ਮੰਨਣੀ। ਦੂਜੀ ਗੱਲ ਤੁਸੀਂ ਉਹਨਾਂ ਨੂੰ ਕਹਿ ਦਿਓ।
ਤੁਹਾਨੂੰ ਲੱਗਦਾ ਕਿ ਰਾਮ ਰਾਮ ਮੰਦਰ ਵਾਲਾ ਚੁਣਾਵੀ ਪੱਤਾ ਨਹੀਂ ਕੰਮ ਆਉਣਾ ਉਹਨਾਂ ਇਹਨਾਂ ਦੇ, ਤੇ ਜਾਣਬੁੱਝ ਕੇ ਇਹ ਪੱਤਾ ਪਵਾ ਰਹੇ ਨੇ ਕਿਸਾਨੀ ਅੰਦੋਲਨ ਨੂੰ।
ਹਾਂ, ਮੈਨੂੰ ਇਹੀ ਲੱਗਦਾ, ਮੈਨੂੰ ਇਹੀ ਲੱਗਦਾ ਕਿਵੇਂ ਤੁਹਾਨੂੰ ਪਤਾ ਵੀ ਕਿੰਨੀਆਂ ਜਥੇਬੰਦੀਆਂ ਨੇ। ਤੁਸੀਂ ਕਹੋ ਦੇਖੋ ਜੀ ਗੱਲ ਇਹ ਹੈ, ਤੁਸੀਂ ਤਾਂ ਹੈਗੀਆਂ ਤਿੰਨ ਜਥੇਬੰਦੀਆਂ, ਇਹ ਸਰਕਾਰ ਕੋਲ ਬੜਾ ਮੋਰਲ ਤਕੜਾ ਸੀ ਵੀ ਤੁਸੀਂ ਆਹ ਦੋ ਤਿੰਨ ਜਥੇਬੰਦੀਆਂ ਹੋ, ਦੋ ਤਿੰਨ ਨਾਲ ਅਸੀਂ ਸਮਝੌਤਾ ਕਰ ਵੀ ਲਈਏ, ਬਾਕੀ ਨਾ ਮੰਨਣ ਫਿਰ ਅਸੀਂ ਰੋਜ਼ ਹੀ ਇਹੀ ਕੰਮ ਤੇ ਰਹਿ ਗਏ। ਇਕੱਠੇ ਹੋ ਕੇ ਆਓ, ਜਿਹੜਾ ਤੁਸੀਂ ਆਓਗੇ ਇਕੱਠੇ ਹੋ ਕੇ ਬੈਠ ਕੇ ਤੈਅ ਹੋਊਗਾ ਉਹ ਅਸੀਂ ਕਰ ਲਾਂਗੇ, ਕਰੋ ਇਕੱਠੇ। ਸੋ ਇਹ ਸਰਕਾਰ ਨੇ ਇਹ ਕਰਨ ਦੀ ਬਜਾਏ ਬਲਕਿ ਇਹਨਾਂ ਇਕੱਲਿਆਂ ਨਾਲ ਗੱਲ ਕਰਕੇ ਸ਼ਹਿ ਵਾਲਾ ਹੀ ਕੰਮ ਹੈ ਇਹ। ਤੁਸੀਂ ਦੱਸੋ, ਤੁਸੀਂ ਦੇਖੋ ਪਹਿਲਾਂ ਦਿੱਲੀ ਮੀਟਿੰਗ ਕਰੀ, ਫੈਸਲਾ ਨਹੀਂ ਹੋਇਆ ਦਸ ਤਰੀਕ ਨੂੰ ਕਿ ਕਿਤੇ, ਫਿਰ ਬਾਰਾਂ ਤਰੀਕ ਨੂੰ ਚੰਡੀਗੜ੍ਹ ਚ ਕਰੀ, ਔਰ ਸਰਕਾਰ ਨੇ ਦੋਸ਼ ਇਹ ਲਾਇਆ ਹੈ ਕਿ ਜੀ ਦੋ ਮੀਟਿੰਗਾਂ ਹੋਈਆਂ, ਪੰਜ ਘੰਟੇ ਬਾਅਦ ਇਹ ਤਾਂ ਉੱਠ ਕੇ ਭੱਜ ਗਏ, ਅਸੀਂ ਬੇਨਤੀ ਕਰਦੇ ਰਹੇ ਆ ਜਾਓ, ਇਹ ਆਏ ਨਹੀਂ।
ਪਾੜੋ ਤੇ ਰਾਜ ਕਰੋ ਵਾਲੀ ਗੱਲ ਵੀ ਹੋਈ ਜਾਂਦੀ।
ਇਹ ਸਰਕਾਰ ਦਾ ਦੋਸ਼ ਹੈ, ਮੇਰਾ ਨਹੀਂ ਹੈ।
ਪੰਜ ਘੰਟੇ ਬੈਠੇ ਰਹੇ ਬੰਦੇ, ਇਹ ਵੀ ਹੈਰਾਨੀ ਦੀ ਗੱਲ।
ਹਾਂ, ਅਜੇ ਕਹਿੰਦੇ ਨੇ, ਅਜੇ ਕਹਿੰਦੇ ਨੇ ਉਹ ਭੱਜ ਗਏ, ਇਹ ਸਰਕਾਰ ਕਹਿ ਰਹੀ ਹੈ, ਮੈਂ ਨਹੀਂ ਕਹਿ ਰਿਹਾ। ਆ ਦੋ ਮੀਟਿੰਗਾਂ ਕਰੀਆਂ ਨੇ, ਇਹਦਾ ਮਤਲਬ ਵਿੱਚ ਦੀ ਕੋਈ ਰੈਸਟ ਵੀ ਹੋਇਆ, ਮਾੜਾ ਮੋਟਾ ਦਸ ਮਿੰਟ ਚਾਹ ਚੂਹ ਪੀਤੀ ਹੋਊਗੀ, ਜੇ ਦੁਬਾਰਾ ਵੀ ਆਏ ਨੇ ਤਾਂ ਮਤਲਬ ਭੱਜੇ ਥੋੜ੍ਹਾ।
ਬਿਲਕੁਲ ਬਸ।
ਅੱਜ ਫਿਰ ਉਹ ਤਿਆਰ ਨੇ ਮੀਟਿੰਗ ਨੂੰ, ਫਿਰ ਉਹਨਾਂ ਦੇ ਮੰਤਰੀ ਆ ਰਹੇ ਨੇ ਪਿਊਸ਼ ਗੋਇਲ ਜੀ, ਅਰਜੁਨ ਮੁੰਡਾ ਜੀ ਤੇ ਰਾਏ ਸਾਹਿਬ, ਔਰ ਇਹ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਜੀ ਨਾਲ ਅਰਜੁਨ ਮੁੰਡਾ ਦੀ ਗੱਲ ਕਰਕੇ ਫਿਰ ਅੱਗੇ ਆ ਰਹੇ। ਤੇ ਰਾਜਨਾਥ ਸਿੰਘ ਜੀ ਤਾਂ ਗੱਲ ਕਰਨਗੇ ਜੇ ਉਹ ਗ੍ਰਹਿ ਮੰਤਰੀ ਜੀ ਤੇ ਪ੍ਰਾਈਮ ਮਿਨਿਸਟਰ ਨਾਲ ਰਾਏ ਕਰਕੇ ਕਰਨਗੇ। ਇਹ ਤਾਂ ਇਹ ਤਾਂ ਸਾਡਾ ਪ੍ਰਸ਼ਾਸਨ ਦਾ ਤਰੀਕਾ ਹੈ, ਉਸ ਤਰੀਕੇ 'ਚ ਮੈਂ ਪ੍ਰਸ਼ਾਸਨ 'ਚ ਹੀ ਰਿਹਾ। ਸੋ ਇਸ ਕਰਕੇ ਸਰਕਾਰ ਜਿਹੜੀ ਹੈ ਕਿਸਾਨ ਗੱਲਬਾਤ 'ਚੋਂ ਭੱਜੇ ਨਹੀਂ ਹੈਗੇ। ਇੱਕ ਤਾਂ ਸਰਕਾਰ ਨੇ ਇੱਕ ਗਰੁੱਪ ਨੂੰ ਸ਼ਹਿ ਦੇ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੀ ਹੈ, ਸਰਕਾਰ ਨੇ ਬਾਕੀ ਨਾਲ ਗੱਲ ਨਹੀਂ ਕਰਨੀ, ਜਦ ਕਿ ਮਾਮਲਾ ਸਾਰਿਆਂ ਦਾ ਹੈ। ਸੋ ਜੇ ਮਾਮਲਾ ਸਾਰਿਆਂ ਦਾ ਹੈ ਤਾਂ ਸਰਕਾਰ ਤਾਂ ਇਹ ਸਿੱਧਾ ਹੀ, ਸਰਕਾਰ ਕੋਲ ਤਾਂ ਜਵਾਬ ਹੀ ਬੜਾ ਵਧੀਆ ਸੀ, ਇਹਦੀ ਬਜਾਏ ਏਡੇ ਏਡੇ ਉਹ ਬੈਰੀਕੇਡ ਖੜੇ ਕਰਤੇ ਹੋਰ ਜਿਹੜਾ ਭਾਈ ਆ ਦੋ ਬੰਦਿਆਂ ਨਾਲ ਨਹੀਂ। ਤੁਸੀਂ ਐਂ ਦੱਸੋ ਮੈਨੂੰ, ਇੱਕ ਸਵਾਲ ਹੈ ਮੇਰਾ, ਇਹ ਦਰਸ਼ਕਾਂ ਵਾਸਤੇ ਵੀ ਹੈ, ਤੁਹਾਡੇ ਵਾਸਤੇ ਵੀ ਹੈ। ਇੱਕ ਕਿਸੇ ਦੀ ਜਾਇਦਾਦ 'ਚ ਆਪਾਂ ਜਾ ਕੇ ਬੈਠਣਾ, ਉੱਥੇ ਘਰ ਦੇ ਦਸ ਜੀਆਂ ਚੋਂ ਇੱਕ ਸਹਿਮਤ ਹੈ ਜਾਂ ਦੋ ਸਹਿਮਤ ਨੇ, ਅੱਠ ਸਹਿਮਤ ਨਹੀਂ, ਆਪਾਂ ਮੰਨ ਲਾਂਗੇ, ਉਹਨੂੰ ਪੈਸੇ ਦੇ ਦਾਂਗੇ ਆਪਾਂ, ਉਹਦੇ ਉੱਤੇ ਆਪਾਂ ਕੋਈ ਬੈਟ ਲਾ ਲਾਂਗੇ, ਅਸੀਂ ਕਹਾਂਗੇ ਯਾਰ ਤੁਸੀਂ ਤਾਂ ਆਪ ਹੀ ਇਕੱਠੇ ਤਾਂ ਹੋਵੋ ਨਾ। ਸੋ ਕਿਸਾਨਾਂ
ਉਹਦਾ ਇਹ ਹੈ ਕਿ ਇਹਨਾਂ ਨੂੰ ਦਿੱਲੀ ਦੇ ਵਿੱਚ ਮੈਦਾਨ ਦੇ ਦਿੰਦੇ ਵੀ ਧਰਨਾ ਇੱਥੇ ਬੈਠੋ ਭਾਈ, ਗੱਲ ਅਸੀਂ ਸਾਰਿਆਂ ਨਾਲ ਕਰਾਂਗੇ।
ਹਾਂ ਵੀ ਤੁਸੀਂ ਧਰਨਾ ਮਾਰ ਲਓ ਜੰਤਰ ਮੰਤਰ ਤੇ, ਸ਼ਾਂਤਮਈ ਬੈਠੇ ਰਹੋ, ਤੁਹਾਨੂੰ ਕੋਈ ਨਹੀਂ ਰੋਕਦੇ, ਰਸਤਾ ਰੋਕਿਓ ਨਾ, ਲੋਕਾਂ ਨੇ ਜਾਣਾ ਆਉਣਾ, ਚੋਣਾਂ ਦਾ ਸਮਾਂ। ਵੈਸੇ ਤਾਂ ਚੋਣਾਂ ਦੇ ਸਮੇਂ ਅੰਦੋਲਨ ਦਾ ਕੋਈ ਮਤਲਬ ਨਹੀਂ, ਮੈਂ ਤੁਹਾਨੂੰ ਇਹ ਕਹਿਣ ਨੂੰ ਤਿਆਰ ਹਾਂ, ਕਿਉਂਕਿ ਚੋਣਾਂ ਦੇ ਲੋਕ ਤਾਂ ਚੋਣਾਂ 'ਚ ਲੱਗੇ ਹੋਏ ਨੇ, ਸਰਕਾਰ ਦੇ ਸੌ ਕੰਮ ਨੇ ਚੋਣਾਂ ਦੇ। ਦੇਖੋ ਇੱਕ ਗੱਲ ਤਾਂ ਮੰਨਣ ਵਾਲੀ ਹੈ, ਸਰਕਾਰ ਚੰਗੀ ਹੈ ਮਾੜੀ ਹੈ ਕੁਛ ਵੀ ਹੈ, ਉਹਨੇ ਕੰਮ ਪ੍ਰਬੰਧ ਕਰਨੇ ਨੇ ਨਾ, ਤਿੰਨ ਤਾਂ ਮਹੀਨੇ ਨੇ ਸਾਰੇ। ਉਦੋਂ ਤੁਸੀਂ ਵਿਆਹ 'ਚ ਵੀਜ਼ਾ ਲੇਖਾ ਪਾਉਣੇ ਹੋ, ਇਹ ਵੈਸੇ ਗੱਲ ਚੰਗੀ ਨਹੀਂ ਹੁੰਦੀ, ਇਹ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਪਰ ਜੇ ਉਹਨਾਂ ਨੇ ਪਾ ਲਿਆ, ਜੇ ਉਹਨਾਂ ਨੇ ਪਾ ਲਿਆ, ਤੁਸੀਂ ਉਹਨਾਂ ਨੂੰ ਜਗ੍ਹਾ ਦੇ ਦਿਓ, ਤੁਸੀਂ ਕਹੋ ਚੰਗਾ ਭਾਈ ਆ ਕੇ ਤੁਸੀਂ ਜੰਤਰ ਮੰਤਰ ਤੇ ਬਹਿ ਜਾਓ, ਰਸਤਾ ਰੋਕਿਓ ਨਾ, ਤੋੜ ਭੰਨ ਕਰਿਓ ਨਾ, ਬਾਕੀਆਂ ਨੂੰ ਬੁਲਾ ਲਓ, ਜਿੱਦਣ ਤੁਹਾਡੇ ਕੋਲ ਸਾਰੇ ਇਕੱਠੇ ਹੋ ਗਏ, ਤੁਸੀਂ ਉਹ ਬੁਲਾਓ, ਅਸੀਂ ਨਹੀਂ ਬੁਲਾਉਣੇ, ਬੈਠੇ ਰਹੋ, ਨਹੀਂ ਤਾਂ ਛੇ ਮਹੀਨੇ ਬੈਠੇ ਰਹੋ ਚਾਹੇ ਤੁਸੀਂ ਬੁਲਾ ਲਓ।
ਪਰ ਡਾਕਟਰ ਸਾਹਿਬ, ਸੋਲਾਂ ਤਰੀਕ ਦਾ ਭਾਰਤ ਬੰਦ ਦਾ ਸੱਦਾ ਵੀ ਸਾਰੇ ਗਰੁੱਪਾਂ ਵੱਲੋਂ, ਜਿਹੜੇ ਦੂਜੇ ਗਰੁੱਪ ਨੇ, ਇਹਦਾ ਮਤਲਬ
ਉਹ ਵੱਖਰਾ, ਉਹ ਵੱਖਰੇ ਤੌਰ ਨਾ ਨਾ ਉਹ ਹੈਗਾ ਜਿਹੜਾ ਭਾਰਤ ਬੰਦ ਦਾ ਸੱਦਾ, ਉਹ ਦਿੱਲੀ ਚੱਲੋ ਦਾ ਨਹੀਂ, ਰੋਕ ਨਹੀਂ, ਉਹ ਭਾਰਤ ਬੰਦ ਹੋਰ ਚੀਜ਼ ਆ, ਉਹ ਪਿੰਡਾਂ ਦਾ ਵੈਸੇ ਬੰਦ ਤਾਂ, ਪਰ ਹੁਣ ਉਹਨਾਂ ਨੇ ਸਾਰੀਆਂ ਬੰਦਾਂ ਚ, ਪਰ ਉਹ ਨਹੀਂ, ਪਰ ਉਹ ਇੱਕ ਦਿਨ ਦਾ, ਪਰ ਉਹ ਇੱਕ ਦਿਨ ਦਾ, ਆਪਾਂ ਫਰਕ ਸਮਝੀਏ, ਇੱਕ ਦਿਨ ਦਾ ਬੰਦ ਤੇ ਇਹ ਇਹ ਦੋਨਾਂ ਚ ਅੰਤਰ ਹੈ।
ਸਾਰੇ ਸਿਸਟਮ ਤਾਂ ਰੁਕ ਜਾਏਗਾ ਨਾ, ਠੱਪ ਤਾਂ ਹੋ ਜਾਏਗਾ ਸਿਸਟਮ।
ਉਹ ਬਹੁਤਿਆਂ ਨੇ ਇਕੱਠੇ ਹੋ ਕੇ ਦਿੱਤਾ ਹੈ, ਇੱਥੇ ਬਹੁਤੇ ਇਕੱਠੇ ਨਹੀਂ ਹੈਗੇ, ਦੋਹਾਂ 'ਚ ਡਿਫਰੈਂਸ਼ੀਏਟ ਤਾਂ ਕਰਨਾ ਹੀ ਪਊਗਾ। ਜੇ ਐਂ ਨਹੀਂ ਕਰਾਂਗੇ ਤਾਂ ਸਾਨੂੰ ਉਹੀ ਜਿਹੀ ਗੱਲ ਹੋ ਜੂ, ਫਿਰ ਹਰੇਕ ਦਾ ਆਪਦਾ ਆਪਦਾ ਮੂੰਹ ਹੋਏਗਾ। ਜਦ ਵੀ ਕੋਈ ਸਮਝੌਤਾ ਕਰਨਾ ਹੋਵੇ ਤਾਂ ਜਾਂ ਤਾਂ ਮੈਜੋਰਟੀ ਹੋਵੇ ਉਹਦੇ ਨਾਲ ਕਰੋ, ਵੈਸੇ ਸਾਰੇ ਇਕੱਠੇ ਹੋਣ ਤਾਂ ਜ਼ਿਆਦਾ ਚੰਗਾ ਹੁੰਦਾ। ਜੇ ਸਾਰੇ ਇਕੱਠੇ ਨਹੀਂ ਹੁੰਦੇ, ਘੱਟੋ ਘੱਟ ਮੈਜੋਰਟੀ ਤਾਂ ਹੋਵੇ ਨਾ। ਤੁਸੀਂ ਦੋ ਬੰਦਿਆਂ ਨਾਲ ਕਰ ਲਿਆ, ਇੱਥੇ ਭਗਵੰਤ ਮਾਨ ਨੇ ਵੀ ਇਹੀ ਕੁਛ ਕਰਿਆ ਪਹਿਲਾਂ, ਉਹ ਆ ਗਏ ਉਹਨਾਂ ਨਾਲ ਕਰ ਲਿਆ, ਉਹ ਆ ਗਏ ਉਹਨਾਂ ਨਾਲ ਕਰ ਲਿਆ, ਮੁੜ ਕੇ ਇਹੋ ਜਿਹੀ ਟਾਹਣੀ ਉਲਝੀ, ਹਰੇਕ ਹੀ ਧਰਨਾ ਮਾਰ ਕੇ ਬੈਠਾ ਸੀ। ਤੁਸੀਂ ਕਦੀ ਕਦੀ
ਅਸਲ 'ਚ ਸਰਕਾਰ ਦੀ ਮਨਸ਼ਾ ਨਹੀਂ ਕਿ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾਣ, ਮੈਨੂੰ ਤਾਂ ਇਹ ਵੀ ਲੱਗਦਾ ਜੇ ਉਹ ਉਹਨਾਂ ਸੋਚਣਾ ਹੋਵੇ ਕਿ ਕਿਸਾਨਾਂ ਦੇ ਮਸਲੇ ਹੱਲ ਕਰਨੇ ਆ, ਫਿਰ ਉਸ ਗੰਭੀਰਤਾ ਨਾਲ ਸੋਚੇ, ਉਹ ਤਾਂ ਇੱਕ ਡੰਗ ਟਪਾਈ ਦੀ ਨੀਤੀ ਚੱਲਦੀ ਹੈ।
ਹਾਂਜੀ ਹਾਂ ਬਿਲਕੁਲ ਠੀਕ ਹੈ ਤੁਹਾਡੀ ਗੱਲ ਹੈ, ਇਹ ਤਾਂ ਮੈਂ ਹੰਡਰਡ ਪਰਸੈਂਟ ਸਹਿਮਤ ਹਾਂ। ਡੰਗ ਟਪਾਈ ਵੀ ਨਹੀਂ ਕਹਿੰਦੇ ਚਲੋ ਇਹਨਾਂ ਨੂੰ ਤਾੜੋ ਟੂੜੋ, ਡੰਗ ਟਪਾਈ ਤੋਂ ਵੀ ਡੰਗ ਟਪਾਈ ਹੁੰਦਾ ਮਾੜਾ ਮੋਟਾ ਮੰਨ ਲਓ, ਇਹ ਮਾੜਾ ਮੋਟਾ ਵੀ ਨਹੀਂ ਮੰਨੂ ਤਿਆਰ, ਉੱਤੋਂ ਹੀ ਹਾਂ ਜੀ ਕਰ ਦਿੰਦੇ ਜੀ, ਦੇਖ ਲੈਂਦੇ ਜੀ। ਇਹ ਜਿਹੜਾ ਤਰੀਕਾ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਨੌਜਵਾਨ ਦੁਖੀ ਹੈ, ਉਹੀ ਇਹਦੇ ਚ ਪਾਰਟੀਸਪੇਟ ਕਰ ਰਹੇ ਨੇ ਐਜੀਟੇਸ਼ਨ, ਜੋ ਏ ਕਰੇ ਬੀ ਕਰੇ ਸੀ ਕਰੇ, ਆਪਾਂ ਉਸ ਤੇ ਨਾ ਵੀ ਜਾਈਏ। ਉਹਦੇ ਵਿੱਚ ਜਦੋਂ ਇੰਨੇ ਦੁਖੀ ਨੇ ਤਾਂ ਉਹਨਾਂ ਦੀ ਗੱਲ ਸੁਣਨੀ, ਉਹਨਾਂ ਨੂੰ ਆਪਦਾ ਗੁੱਸਾ ਕੱਢਣ ਦਾ ਮੌਕਾ ਦੇਣਾ, ਉਹਨਾਂ ਦੇ ਨਾਲ ਬੈਠ ਕੇ ਪ੍ਰੋਪਰਲੀ ਗੱਲ ਕਰਨੀ, ਤੇ ਗੱਲ ਉਸ ਫੋਰਮ ਤੇ ਕਰਨੀ, ਉਸ ਮੰਚ ਤੇ ਕਰਨੀ ਜਿਹੜੇ ਮੰਚ 'ਚ ਜੇ ਕੋਈ ਫੈਸਲਾ ਹੋਵੇ ਉਹ ਲਾਗੂ ਹੋ ਸਕਦਾ ਹੋਵੇ, ਉਹ ਦੋਹਾਂ ਧਿਰਾਂ ਕੋਲੇ ਤਾਕਤ ਹੋਵੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ।
ਕਈ ਵਾਰੀ ਮੈਂ ਸਾਲਸ ਬਣਿਆ ਬਹੁਤ ਸਾਰੇ ਸਮਝੌਤਿਆਂ 'ਚ। ਮੈਂ ਪਹਿਲਾਂ ਦੋਹਾਂ ਧਿਰਾਂ ਨੂੰ ਕਹਿਣਾ ਵੀ ਦੇਖੋ ਗੱਲ ਸੁਣੋ, ਤੁਹਾਡੀ ਗੱਲ ਸਾਰੀ ਸੁਣਾਓ, ਮੈਂ ਕਿਸੇ ਪਾਰਟੀ ਦੇ ਨਾਲ ਨਹੀਂ ਤੁਹਾਡੇ ਚੋਂ, ਪਰ ਜੇ ਤੁਸੀਂ ਜਿਹੜਾ ਸਮਝੌਤਾ ਹੋ ਜੂ ਦੋਹਾਂ ਧਿਰਾਂ ਨੇ ਲਾਗੂ ਕਰਨਾ ਤਾਂ ਮੈਂ ਵਿੱਚ ਬੈਠੂੰ, ਨਹੀਂ ਮੈਨੂੰ ਕੀ ਲੋੜ ਹੈ। ਤੁਸੀਂ ਪਿੱਛੋਂ ਕਹਿੰਦੇ ਜੇ ਸਾਨੂੰ ਹਾਂ ਕਰਾਂਗਾ ਤੁਹਾਡੀ ਸਹਿਮਤੀ ਨਾਲ, ਪਰ ਜਦ ਸਮਝੌਤਾ ਹੋ ਗਿਆ ਸਹਿਮਤੀ ਨਾਲ ਉਦੋਂ ਮੁੜ ਕੇ ਲਾਗੂ ਕਰਨਾ ਹੋਊਗਾ, ਜਿੰਨਾ ਨਹੀਂ ਫਿਰ। ਸੋ ਇਹਨਾਂ ਦਾ ਵੀ ਸਰਕਾਰਾਂ ਦਾ ਜਿਹੜਾ ਵੀ ਕੋਈ ਫੈਸਲੇ ਕਰਾਉਂਦਾ ਉਹਦਾ ਕੰਮ ਹੀ ਇਹ ਹੁੰਦਾ ਵੀ ਭਾਈ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਫੈਸਲਾ ਕਰ ਲਓ, ਜਿਹੜਾ ਕਰੋਗੇ ਉਹਨੂੰ ਆਪਾਂ ਲਾਗੂ ਕਰਨਾ, ਨਹੀਂ ਹੋਣਾ ਸੀ।
ਬਿਲਕੁਲ। ਸਵਾਲ ਪੰਜਾਬ ਦੀਆਂ ਸਿਆਸੀ ਪਾਰਟੀਆਂ ਤੇ ਵੀ ਆ ਜਾਂਦਾ ਹੈ।
ਹਾਂ
ਸਿਆਸੀ ਪਾਰਟੀਆਂ ਨੇ ਜਿਵੇਂ ਕਹਿਣ ਨੂੰ ਆਮ ਆਦਮੀ ਪਾਰਟੀ ਨੇ ਵੀ ਆਪਣੇ ਦੋ ਰੈਲੀਆਂ ਰੱਦ ਕਰਤੀਆਂ, ਸੁਖਬੀਰ ਸਿੰਘ ਬਾਦਲ ਨੇ ਵੀ ਅਕਾਲੀ ਦਲ ਦਾ ਜਿਹੜਾ ਪੰਜਾਬ ਬਚਾਓ ਯਾਤਰਾ ਦਾ ਪ੍ਰੋਗਰਾਮ ਰੱਦ ਕਰਤਾ, ਅੱਜ ਕੋਰ ਕਮੇਟੀ ਦੀ ਮੀਟਿੰਗ ਹੈ।
ਹਾਂ ਹੂੰ ਹੂੰ
ਨਾਲ ਜਿਹੜੇ ਕਾਂਗਰਸ ਵਾਲੇ ਨੇ ਕੁਝ ਸੁਖਪਾਲ ਖਹਿਰਾ ਸਿੱਧੇ ਤੌਰ ਤੇ ਗਏ ਨੇ, ਕਿਸਾਨ ਵਿੰਗ ਦੇ ਆਗੂ ਨੇ, ਤੇ ਕੁਝ ਲੋਕ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਮਿਲਦੇ ਫਿਰਦੇ ਨੇ।
ਹੂੰ
ਕੀ ਲੱਗਦਾ ਕਿ ਇਹ ਕਿਸਾਨ ਜਿਹੜੀਆਂ ਜਿਹੜੇ ਪੰਜਾਬ ਦੀ ਸਿਆਸੀ ਪਾਰਟੀਆਂ ਨੇ ਉਹਨਾਂ ਦੀ ਸਿਆਸਤ ਤੇ ਵੀ ਕੁਐਸਚਨ ਚਿੰਨ੍ਹ ਲੱਗਿਆ ਹੋਇਆ ਇਹਨਾਂ ਦਿਨਾਂ 'ਚ?
ਹੂੰ ਹੂੰ ਨਹੀਂ ਨਹੀਂ, ਇਹ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਤਾਂ ਹਾਲ ਇਹ ਹੈ ਵੀ ਜੇ ਜਾਂਦੀਆਂ ਤਾਂ ਵੀ ਇਹਨਾਂ ਤੇ ਕੁਐਸਚਨ ਲੱਗੇਗਾ, ਜੇ ਨਹੀਂ ਜਾਂਦੀਆਂ ਤਾਂ ਵੀ ਲੱਗੇਗਾ, ਕਿਉਂਕਿ ਪੰਜਾਬ ਦੀ ਕਿਸਾਨੀ ਜ਼ਿਆਦਾ ਇਨਵੋਲਵਡ ਹੈ, ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈ। ਸ਼ੁਰੂ ਇੱਥੋਂ ਹੋਇਆ, ਜਥੇਬੰਦੀਆਂ ਨਾਮ ਵੀ ਇੱਥੋਂ ਦਾ, ਪੰਜਾਬ ਦਾ ਨਾਮ ਹੈ, ਬਾਹਰਲਿਆਂ ਦਾ ਨਾਮ ਨਹੀਂ। ਹਾਲਾਂਕਿ ਉੱਥੇ ਤਾਂ ਮੈਂ ਕਿਉਂ ਕਹਿਣਾ ਕੱਕਾ ਜੀ ਨੇ ਇਹਦੇ 'ਚ ਜਿਹੜੇ ਸਾਰਾ ਕੁਝ ਕਰਨ 'ਚ, ਕੱਕਾ ਜੀ ਤਾਂ ਆਰ ਐਸ ਐਸ ਨੇ, ਸਭ ਨੂੰ ਪਤਾ ਹੈ ਉਹਨਾਂ ਦੇ। ਸੋ ਇਹ ਆਪਾਂ ਇੱਕ ਗੱਲ ਤਾਂ ਮੰਨ ਕੇ ਚੱਲੀਏ, ਪਰ ਪੰਜਾਬ ਦਾ ਨਾਂ ਤਾਂ ਪੈਣਾ ਹੀ ਪੈਣਾ। ਪੋਲੀਟੀਕਲ ਪਾਰਟੀਆਂ ਨੂੰ ਇਹਦੇ 'ਚ ਕੋਈ ਗੇਨ ਨਹੀਂ, ਨੁਕਸਾਨ ਹੋ ਰਿਹਾ। ਸੁਖਬੀਰ ਬਾਦਲ ਹੋਰਾਂ ਨੂੰ ਆਪਦੀ ਜਿਹੜੀ ਉਹ ਯਾਤਰਾ ਸੀ ਪੰਜਾਬ ਬਚਾਓ, ਉਹ ਰੋਕਣੀ ਪਈ ਹੈ। ਕਾਂਗਰਸ ਜਿਹੜਾ ਖੱਟ ਰਹੀ ਸੀ ਵੀ ਆਹ ਦੇਖੋ ਜੀ ਆਪਣਾ ਉਹ ਨਿਤਿਸ਼ ਨਾਲ ਐਂ ਹੋ ਗਿਆ, ਫਲਾਣਾ ਹੋ ਗਿਆ, ਸਾਡਾ ਇਕੱਠ ਜੋੜ ਤੋੜ ਰਹੇ ਨੇ, ਉਹ ਵਿੱਚ ਹੀ ਰੁਲ ਗਿਆ ਮੁੱਦਾ। ਜਿਹੜੀ ਉਹਦੀ ਨਿਆਂ ਯਾਤਰਾ ਸੀ ਭਾਰਤ ਜੋੜੋ, ਉਹ ਵੀ ਰੁਲ ਰਹੀ ਹੈ। ਇਹ ਇਹ ਇਸ ਮੁੱਦੇ ਨਾਲ ਇਹ ਮੁੱਦਾ ਵੱਡਾ ਛਾ ਗਿਆ। ਆਪ ਵਾਲਿਆਂ ਨੇ ਜਿਹੜੀਆਂ ਰੈਲੀਆਂ ਕਰਨੀਆਂ ਸੀ, ਜਿਹੜਾ ਕਹਿਣਾ ਸੀ ਆ ਚੰਡੀਗੜ੍ਹ ਸਾਡੇ ਨਾਲ ਧੱਕਾ ਹੋ ਗਿਆ, ਉਹ ਸਾਰਾ ਹਵਾ 'ਚ ਉੱਡ ਗਿਆ ਮੁੱਦਾ। ਤੇ ਇਹ ਸਾਰਾ ਹਵਾ 'ਚ ਚੰਡੀਗੜ੍ਹ ਦਾ ਮੁੱਦਾ ਉੱਡ ਜਾਣਾ, ਨਿਤਿਸ਼ ਕੁਮਾਰ ਵਾਲਾ ਉੱਡ ਜਾਣਾ, ਈਡੀ ਦੀਆਂ ਗੱਲਾਂ ਉੱਡ ਜਾਣੀਆਂ, I N D I ਤੋਂ ਆਪਦਾ ਉਹਨਾਂ ਦਾ ਜਿਹੜਾ ਚਲਾ ਰਹੇ ਸੀ ਅੰਦੋਲਨ ਉਹ ਉਹ ਹਵਾ 'ਚ ਉੱਡ ਜਾਣਾ, ਉੱਡ ਜਾਣਾ ਮਤਲਬ ਮੀਡੀਆ ਤੋਂ ਗਾਇਬ ਹੋ ਜਾਣਾ, ਤੇ ਅਕਾਲੀ ਦਲ ਨੂੰ ਆਪਦਾ ਅੰਦੋਲਨ ਬੰਦ ਕਰਨਾ ਪੈਣਾ, ਇਹ ਕਿਹਦੇ ਹੱਕ 'ਚ ਜਾਂਦਾ? ਇਹ ਜਾਂਦਾ ਐਨ ਡੀ ਏ ਦੇ ਹੱਕ।
BJP ਦੇ ਹੱਕ 'ਚ।
ਨਹੀਂ, ਐਨ ਡੀ ਏ ਆ, ਉਹ ਕਹਿੰਦੇ ਚਾਰ ਸੌ ਲਏਗੀ ਐਨ ਡੀ ਏ, ਤਿੰਨ ਸੌ ਸੱਤਰ ਅਸੀਂ ਲਵਾਂਗੇ। ਮੈਂ ਤਾਂ ਹੈਰਾਨ ਸੀ ਵੀ ਚਾਰ ਸੌ ਪੰਜ ਕਿਉਂ ਨਹੀਂ ਗਏ, ਤਿੰਨ ਸੌ ਸੱਤਰ ਪਲੱਸ ਪੈਂਤੀ।